ਹੁਣ ਰਾਜਸਥਾਨ ਫੀਡਰ ਬਿਲਕੁਲ ਖਾਲੀ ਚੱਲ ਰਿਹਾ, ਉਹਦੇ 'ਚ ਪਾਣੀ ਕਿਉਂ ਨਹੀਂ ਛੱਡਿਆ ਜਾ ਰਿਹਾ ਜੇ ਕੁਦਰਤੀ ਆਫਤ ਹੈ?
ਹਾਂ
ਹਰਿਆਣੇ ਵਾਲੀ ਆ ਨਹਿਰ ਘਨੌਰ ਤੋਂ ਲੰਘ ਕੇ ਜਾ ਰਹੀ ਹੈ, ਤੁਹਾਡੇ ਪਟਿਆਲੇ ਤੋਂ ਦੇਖੋ ਕਿੰਨੇ ਫੁੱਟ ਥੱਲੇ ਚੱਲ ਰਹੀ ਹੈ, ਇਹਦੇ 'ਚ ਪਾਣੀ ਕਿਉਂ ਨਹੀਂ ਛੱਡਿਆ ਜਾ ਸਕਦਾ ਜੇ ਕੁਦਰਤੀ ਆਫਤ ਹੈ? ਉਹਨਾਂ ਦੇ ਬੰਦਿਆਂ ਦੇ ਬਿਆਨ ਸੁਣੋ, ਉਹਨਾਂ ਦੇ ਕਿਸਾਨਾਂ ਦੇ ਬਿਆਨ ਸੁਣੋ। ਅੱਜ ਸਵੇਰ ਦੀ ਲੇਟੈਸਟ ਵੀਡੀਓ ਹੈ ਇੱਕ, ਜਿੱਥੇ ਮੂੰਗੀ ਬੀਜ ਕੇ ਕਿਸਾਨ ਖੜੇ ਆ, ਉਹਨਾਂ ਨੇ ਮੂੰਗੀ ਨੂੰ ਪਾਣੀ ਲਾਣਾ ਤੇ ਉਹ ਪਾਣੀ ਮੰਗ ਰਹੇ ਆ, ਉਹ ਪਾਣੀ ਮੰਗ ਰਹੇ ਤੇ ਸਾਡੀ ਪੰਜਾਬ ਸਰਕਾਰ ਉਹਨਾਂ ਨੂੰ ਪਾਣੀ ਨਹੀਂ ਦੇ ਰਹੀ। ਅਸੀਂ ਪਾਣੀ 'ਚ ਡੁੱਬ ਰਹੇ ਹਾਂ ਤਾਂ ਉਹਨਾਂ ਨੂੰ ਦੇਣਾ ਨਹੀਂ। ਮੈਨੂੰ ਇੱਕ ਚੀਜ਼ ਸਮਝ ਨਹੀਂ ਆਉਂਦੀ ਵੀ ਜੇ ਜਿਸ ਪ੍ਰਕਾਰ ਜਿਸ ਪਰਿਵਾਰ ਦੀ ਜ਼ਿੰਮੇਵਾਰੀ, ਚਲੋ ਮੈਂ ਧਾਰਮਿਕ ਤੌਰ ਤੇ ਮੰਨ ਲੈਂਦਾ, ਮੈਂ ਇੱਕ ਸਾਧੂ ਹਾਂ, ਵੀ ਜੇ ਪਰਿਵਾਰਕ ਤੌਰ ਤੇ ਧਾਰਮਿਕ ਤੌਰ ਤੇ ਗੁਰੂ ਮਹਾਰਾਜ ਨੇ ਕੋਈ ਉਹਨਾਂ ਦੀ ਜ਼ਿੰਮੇਵਾਰੀ ਲਾਤੀ, ਇਸ ਨਦੀ ਨਾਲ ਕੋਈ ਸਬੰਧ ਹੈ, ਤੇ ਹਰ ਸਾਲ ਉਹਨਾਂ ਨੂੰ ਨਦੀ ਚੜ੍ਹਨ ਤੋਂ ਪਹਿਲਾਂ ਹੀ ਦੇ ਦੇਣਾ ਚਾਹੀਦਾ ਕਿ ਲੋਕਾਂ ਨੂੰ ਡੋਬ ਕੇ ਆਪਾਂ ਉਹਨਾਂ ਤੇ ਅਹਿਸਾਨ ਕਰਕੇ ਫਿਰ ਚੂੜਾ ਦੇਣਾ। ਉਹਨਾਂ ਨੂੰ ਇਹ ਚਾਹੀਦਾ ਵੀ ਸਾਵਣ ਸ਼ੁਰੂ ਹੋਣ ਤੇ ਚੜਾ ਜਾ ਕਰਨ, ਗੱਲ ਮੁੱਕੀ।
ਹਾਂ
ਉਹਨਾਂ ਵਾਸਤੇ ਕਿੰਨੀ ਕੁ ਗੱਲ ਹੈ ਯਾਰ।
ਮੈਂ ਵੀ ਉਹਨਾਂ ਨੂੰ ਸਵਾਲ ਕੀਤਾ ਸੀਗਾ, ਮੈਂ ਵੀ ਉਹਨਾਂ ਨੂੰ ਸਵਾਲ ਕੀਤਾ ਸੀ, ਪਰ ਉਹ ਕਹਿੰਦੇ ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ ਟਾਈਮ ਟਾਈਮ ਤੇ।
ਜਿਹੜੇ ਦੋ ਵਾਰੀ ਮੁੱਖ ਮੰਤਰੀ ਰਹੇ ਨੇ, ਡਿਊਟੀ ਕਦੋਂ ਨਿਭਾਉਂਦੇ? ਜਦੋਂ ਲੋਕ ਡੁੱਬ ਜਾਂਦੇ ਨੇ। ਕਿ ਡਿਊਟੀ ਉਦੋਂ ਨਿਭਾਉਣ ਨੂੰ ਜੀ ਕਰਦਾ ਵੀ ਪਹਿਲਾਂ ਲੋਕ ਤੜਫ ਲੈਣ, ਲੋਕਾਂ ਦਾ ਨੁਕਸਾਨ ਹੋਲੇ ਲੱਖਾਂ ਦਾ ਕਰੋੜਾਂ ਰੁਪਇਆਂ ਦਾ, ਫਿਰ ਅਸੀਂ ਜਾਵਾਂਗੇ ਯਾਰ ਆਪਾਂ ਹੀਰੋ ਬਣਾਂਗੇ, ਲੋਕ ਸਾਨੂੰ ਆਓ ਭਗਤ ਕਰਨਗੇ ਤੇ ਅਸੀਂ ਆ ਕੇ ਉਹ ਨੱਥ ਚੂੜਾ ਚੜਾ ਜਾਂਗੇ। ਇਹ ਇਸ ਕੰਮ ਲਈ ਇਹਨਾਂ ਦੇ ਦੋ ਕੁ ਐਮ ਐਲ ਏ ਸਰਕਾਰ ਦੇ, ਮਾਨ ਸਾਹਿਬ ਦੇ ਦੋ ਤਿੰਨ ਐਮ ਐਲ ਏ ਸ਼ੁਕਰ ਹੈ ਉਹ ਜੂੰਦੇ ਜ਼ਮੀਰ ਵਾਲੇ ਆ, ਚਾਹੇ ਉਹ ਕਟਾਰੀਆ ਸਾਹਿਬ ਨੇ ਜੀਰੇ ਵਾਲੇ, ਚਾਹੇ ਹਲਕਾ ਸਨੌਰ ਵਾਲੇ ਪਠਾਨ ਮਾਜਰਾ ਸਾਹਿਬ ਨੇ। ਹੌਲੀ ਹੌਲੀ ਹੋਰਾਂ ਦੀ ਮੈਂ ਕਹਿੰਦਾ ਵੀ ਗੁਰੂ ਤੇਗ ਬਹਾਦਰ ਸਾਹਿਬ ਐਸੀ ਕਿਰਪਾ ਕਰਨ, ਗੁਰੂ ਰਾਮਦਾਸ ਮਹਾਰਾਜ ਐਸੀ ਕਿਰਪਾ ਕਰਨ ਵੀ ਬਾਨਵੇਂ ਚੋਂ ਘੱਟੋ ਘੱਟ ਸੱਠ ਪੈਂਹਠ ਦੀ ਜ਼ਮੀਰ ਤਾਂ ਜਾਗ ਜੇ। ਪੰਜਾਬੀ ਨੇ ਜੇ ਪੰਜਾਬ ਨਾਲ ਨਹੀਂ ਖੜ ਸਕਦੇ ਤਾਂ ਮੈਨੂੰ ਨਹੀਂ ਲੱਗਦਾ ਜਿਹੜਾ ਆਪਣੀ ਮਾਂ ਧਰਤੀ ਨਾਲ ਨਹੀਂ ਖੜ ਸਕਦਾ, ਆਪਣੇ ਖਿੱਤੇ ਨਾਲ ਨਹੀਂ ਖੜ ਸਕਦਾ, ਆਪਣੀ ਸਟੇਟ ਨਾਲ ਨਹੀਂ ਖੜ ਸਕਦਾ, ਉਹ ਕਿਸੇ ਨਾਲ ਨਹੀਂ ਖੜ ਸਕਦਾ। ਇੱਥੇ ਕੋਈ ਨਗਰ ਨਿਗਮ ਨਹੀਂ ਹੈਗਾ ਕਿ ਐਮ ਐਲ ਏ ਨਹੀਂ ਹੈਗਾ ਕਿ ਸਰਕਾਰ ਨਹੀਂ ਹੈਗੀ, ਕੀ ਨਹੀਂ ਹੈਗਾ। ਇਹ ਜਿਹੜੀ ਬੂਟੀ ਹੈ ਇਹਨੇ ਉਹ ਨੈਕਸਟ ਪੁਲ ਤੇ ਤੋਂ ਤੁਹਾਨੂੰ ਅੱਗੇ ਜਾ ਕੇ ਦਿਖਾ ਦੇਣਾ ਦੁਬਾਰਾ, ਉੱਥੇ ਫਸ ਗਈ, ਉੱਥੇ ਪਾਣੀ ਚੱਕਰ ਖਾ ਰਿਹਾ।
ਹੂੰ
ਜਿਹੜਾ ਕਿਸਾਨ ਹੈ ਉਹ ਇਨਸਾਨ ਨਹੀਂ ਹੈਗਾ ਇਹਨਾਂ ਦੀ ਨਿਗਾਹ 'ਚ, ਕਿਉਂਕਿ ਮੈਂ ਆਪ ਖੇਤੀ ਕਰਦਾ, ਸਾਨੂੰ ਇਹ ਦਰਦ ਦਾ ਪਤਾ ਹੈ, ਜ਼ਖਮ ਦਾ ਪਤਾ ਹੈ। ਜਿਹੜਾ ਕਿਸਾਨ ਹੈ ਸਰਕਾਰ ਦੀ ਨਿਗਾਹ 'ਚ ਇਨਸਾਨ ਨਹੀਂ ਹੈਗਾ, ਕੋਈ ਵੀ ਸਰਕਾਰ ਹੈ। ਇਸ ਕਰਕੇ ਸਾਡੇ ਨਾਲ ਤਾਂ ਨੰਬਰ ਦੋ ਵਾਲਾ, ਦਰਜਾ ਦੋ ਵਾਲਾ ਜਿਹੜਾ ਵਰਤਾਰਾ ਹਮੇਸ਼ਾ ਸਰਕਾਰਾਂ ਕਰਦੀਆਂ ਰਹੀਆਂ। ਜਦੋਂ ਬਿਹਾਰ 'ਚ ਹੜ੍ਹ ਆਉਂਦੇ ਆ, ਜਦੋਂ ਅਸਾਮ 'ਚ ਹੜ੍ਹ ਆਉਂਦੇ ਆ, ਜਦੋਂ ਕਿਤੇ ਬੰਗਾਲ 'ਚ ਹੜ੍ਹ ਆਉਂਦੇ ਆ, ਉਦੋਂ ਰਾਸ਼ਟਰ ਪੱਧਰ ਦੀ ਜਿਹੜੀ ਸਰਕਾਰ ਹੈ ਦੇਸ਼ ਦੀ, ਉਹ ਮੂੰਹ ਖੋਲ ਦਿੰਦੀ ਹੈ ਖਜ਼ਾਨਿਆਂ ਦੇ, ਉਹ ਉੱਥੇ ਟੀਮਾਂ ਭੇਜ ਦਿੰਦੀ ਆ, ਆਰਮੀ ਭੇਜ ਦਿੰਦੀ ਆ, ਹਰ ਤਰੀਕੇ ਨਾਲ ਬਚਾਅ ਕਰਨ ਦੀ ਕੋਸ਼ਿਸ਼ ਕਰਦੀ ਹੈ।
ਐਨ ਡੀ ਆਰ ਐਫ।
ਪੰਜਾਬ ਵਾਰੀ ਮਤਰਈ ਮਾਂ ਵਾਲਾ ਸਲੂਕ ਕਿਉਂ ਕਰਦੇ ਹੋ? ਪੰਜਾਬ ਨੇ ਇਹੋ ਜਿਹਾ ਕੀ ਵਿਗਾੜਿਆ ਦੱਸ ਤਾਂ ਦਿਓ। ਫਿਰ ਉਹ ਕਹਾਂਗਾ ਤੇ ਭਾਂਬੜ ਮੱਚ ਜਾਣਗੇ ਪੰਜਾਬ 'ਚ, ਫਿਰ ਲੋਕਾਂ ਨੇ ਬੜਾ ਕੋ ਕਰਨਾ ਵੀ ਇੱਕ ਸਨਾਤਨੀ ਹਿੰਦੂ ਬਾਬਾ ਹੋ ਕੇ ਵੀ ਇਹ ਗੱਲ ਹੋਰ ਪਾਸੇ ਲੈ ਗਿਆ। ਇਹ ਜਿਹੜਾ ਮਤਰਈ ਮਾਂ ਵਾਲਾ ਸਲੂਕ ਆ, ਜਦੋਂ ਮਾਂ ਕਰਦੀ ਰਹਿੰਦੀ ਹੈ ਤਾਂ ਫਿਰ ਪੁੱਤ ਨੂੰ ਵੱਖਰਾ ਹੋਣਾ ਪੈਂਦਾ।
ਪੰਜਾਬ ਹੜ੍ਹਾਂ ਦੀ ਮਾਰ ਦੇ ਹੇਠ ਹੈ।
ਵੱਡੀ ਮਾਰ ਇਸ ਸਮੇਂ ਦੁਆਬੇ 'ਚ ਪਈ ਹੈ, ਮਾਝੇ 'ਚ ਪਈ ਹੈ। ਮਾਲਵੇ ਦੇ ਵਿੱਚ ਵੱਡੀ ਨਦੀ ਟਾਂਗਰੀ ਨਦੀ, ਘੱਗਰ, ਇਹ ਨਦੀਆਂ ਨੇ ਜਿਹੜੀਆਂ ਮਾਰ ਕਰਦੀਆਂ ਨੇ। ਘੱਗਰ ਇਸ ਟਾਈਮ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੈ, ਟਾਂਗਰੀ ਇਸ ਟਾਈਮ ਆਪਣੇ ਉਸ ਤੋਂ ਪੰਜ ਫੁੱਟ ਉੱਪਰ ਵਹਿ ਰਹੀ ਹੈ ਤੇ ਵੱਡੀ ਨਦੀ ਇਸ ਸਮੇਂ ਪਾਣੀ ਤਾਂ ਘੱਟ ਹੈ ਪਰ ਕਿਧਰੇ ਨਾ ਕਿਧਰੇ ਵਿਵਾਦਾਂ ਦੇ ਵਿੱਚ ਹੈ। ਇਹ ਉਹ ਨਦੀ ਹੈ ਜਿੱਥੇ ਮਹਾਰਾਜਾ ਪਟਿਆਲਾ ਨੱਥ ਚੂੜਾ ਚੜਾ ਕੇ ਇਸ ਨੂੰ ਸ਼ਾਂਤ ਕਰਦੇ ਨੇ। ਗੱਗੀ ਪੰਡਿਤ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਕਿਵੇਂ ਦੇਖਦੇ ਨੇ ਪੰਡਿਤ ਜੀ? ਪਹਿਲਾਂ ਤਾਂ ਤੁਸੀਂ ਵੇਖਿਆ ਤਬਾਹੀ ਮੱਚ ਗਈ ਉਧਰ, ਤਾਂ ਤਸਵੀਰਾਂ ਨਹੀਂ ਬਿਆਨ ਕਰਦੀਆਂ ਹੁੰਦੀਆਂ।
ਦੇਖੋ, ਸਭ ਤੋਂ ਵੱਡੀ ਗੱਲ ਪਤਾ ਕੀ ਹੈ? ਪੰਜਾਬ ਹਮੇਸ਼ਾ ਅਣਖੀ ਸੂਰਬੀਰ ਸੂਰਮਿਆਂ ਦੀ ਧਰਤੀ ਰਹੀ ਹੈ। ਜਿਹੜਾ ਮਾਝਾ ਹੈ ਤੇ ਦੁਆਬਾ ਹੈ, ਪੰਜਾਬ ਨੂੰ ਤਿੰਨ ਹਿੱਸਿਆਂ 'ਚ ਚਾਰਾਂ 'ਚ ਵੰਡ ਕੇ ਦੇਖਿਆ ਜਾ ਸਕਦਾ ਹੈ। ਵੀ ਜਿਵੇਂ ਮਨੁੱਖ ਦਾ ਸਰੀਰ ਹੈ, ਉਸ ਤਰੀਕੇ ਨਾਲ ਪੰਜਾਬ ਦਾ ਜਿਹੜਾ ਧੜ ਹੈ, ਸਿਰ ਹੈ, ਹੱਥ ਪੈਰ ਨੇ, ਲੱਤਾਂ ਨੇ, ਉਸ ਤਰੀਕੇ ਨਾਲ ਜੇ ਵੰਡ ਕੇ ਦੇਖੀਏ ਐਜ ਏ ਮਨੁੱਖ, ਫਿਰ ਜਿਹੜਾ ਮਾਝਾ ਉਹ ਸਾਡਾ ਸਿਰ ਹੈ, ਠੀਕ ਹੈ, ਉਹ ਸਾਡਾ ਮਤਲਬ ਕਿ ਮੁਕਟ ਹੈ, ਸਾਡੀ ਪੱਗ ਹੈ, ਸਾਡਾ ਸਰਤਾਜ ਹੈ। ਕਿਉਂਕਿ ਮਾਝੇ ਨੇ ਹਮੇਸ਼ਾ ਬਾਹਰੋਂ ਆਏ ਹਮਲਾਵਰਾਂ ਨਾਲ, ਹਮੇਸ਼ਾ ਮਾਝੇ ਨੇ, ਚਾਹੇ ਉਹ ਦੇਸ਼ੀ ਲੜਾਈ ਹੋਏ, ਚਾਹੇ ਵਿਦੇਸ਼ੀ ਲੜਾਈ ਹੋਏ, ਚਾਹੇ ਉਹ ਇਸਲਾਮ ਧਰਮ ਦੇ ਸਮੇਂ ਦੀ ਲੜਾਈ ਹੋਏ, ਚਾਹੇ ਅੰਗਰੇਜ਼ਾਂ ਦੀ ਲੜਾਈ ਹੋਏ, ਹਰ ਸਮੇਂ ਮਾਝਾ ਅੱਗੇ ਹੋ ਕੇ ਲੜਿਆ ਤੇ ਇਮਾਨਦਾਰੀ ਨਾਲ ਲੜਿਆ, ਕਦੀ ਮਾਝਾ ਭੱਜਿਆ ਨਹੀਂ।
ਸੱਚ ਹੈ,
ਅਸੀਂ ਲੋਕ ਬਹੁਤ ਬਾਅਦ ਵਾਲੇ ਆ, ਮਾਲਵੇ ਵਾਲੇ।
ਬਿਲਕੁਲ।
ਜਦੋਂ ਕਿਸਾਨੀ ਅੰਦੋਲਨ ਹੋਇਆ
ਹੂੰ
ਸਮੇਂ-ਸਮੇਂ ਤੇ, ਤੇ ਉਹ ਕਿਸਾਨੀ ਅੰਦੋਲਨ ਦਾ ਜਿਹੜਾ ਮੇਰਾ ਨਿੱਜੀ ਮੰਨਣਾ ਖਮਿਆਜਾ ਜਿਹੜਾ ਉਹ ਮਾਝੇ ਨੂੰ ਭੁਗਤਣਾ ਪੈ ਰਿਹਾ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਟਾਰਗੇਟ ਕਰਕੇ, ਇਹ ਕੋਈ ਕੁਦਰਤੀ ਆਫਤ ਤਾਂ ਹੈ ਨਹੀਂ, ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ।
ਹੂੰ ਬਹੁਤ ਵੱਡਾ। ਇਹ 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 ਬਹੁਤ ਵੱਡਾ ਬਿਆਨ ਤੁਸੀਂ ਦੇ ਰਹੇ ਹੋ, ਬਹੁਤ ਵੱਡਾ ਬਿਆਨ ਹੈ ਵੀ ਇਹ ਕੁਦਰਤੀ ਆਫਤ ਨਹੀਂ ਹੈਗੀ, ਇਹ ਗਿਣੀ ਮਿੱਥੀ ਸਾਜ਼ਿਸ਼ ਹੈ, ਕਿਉਂਕਿ ਮਾਨ ਸਾਹਿਬ ਨੇ ਵੀ ਕਹਿਤਾ ਵੀ ਇਹ ਕੁਦਰਤੀ ਆਫਤ ਹੈ, ਇਹਦਾ ਹੁਣ ਕੁਝ ਨਹੀਂ ਕੀਤਾ ਜਾ ਸਕਦਾ।
ਮੈਂ ਕਿਹਾ ਵੱਡਾ, ਹਾਂ, ਦੇਖੋ ਸਰਕਾਰਾਂ ਨੇ ਉਹਨਾਂ ਨੇ ਕਹਿਣਾ, ਸਰਕਾਰਾਂ ਤੇ ਏਜੰਸੀਆਂ ਹਮੇਸ਼ਾ ਸਟੇਟ ਹੈ ਜਿਹੜੀ ਉਹ ਕ੍ਰਾਂਤੀਕਾਰੀ ਲੋਕਾਂ ਦੇ ਖਿਲਾਫ ਚੱਲਦੀ ਹੁੰਦੀ ਹੈ। ਉਹਨਾਂ ਨੇ ਕਹਿਣਾ, ਉਹਨਾਂ ਦਾ ਕਹਿਣਾ ਬਣਦਾ ਉਸ ਕੁਰਸੀ ਤੇ ਨੇ। ਪਰ ਇਹਨਾਂ ਦੇ ਦੋ ਕੁ ਐਮ ਐਲ ਏ ਸਰਕਾਰ ਦੇ, ਮਾਨ ਸਾਹਿਬ ਦੇ ਦੋ ਤਿੰਨ ਐਮ ਐਲ ਏ ਸ਼ੁਕਰ ਹੈ ਉਹ ਜਿਉਂਦੇ ਜ਼ਮੀਰ ਵਾਲੇ ਆ, ਚਾਹੇ ਉਹ ਕਟਾਰੀਆ ਸਾਹਿਬ ਨੇ ਜੀਰੇ ਵਾਲੇ, ਚਾਹੇ ਹਲਕਾ ਸਨੌਰ ਵਾਲੇ ਪਠਾਨ ਮਾਜਰਾ ਸਾਹਿਬ ਨੇ। ਹੌਲੀ ਹੌਲੀ ਹੋਰਾਂ ਦੀ ਮੈਂ ਕਹਿੰਦਾ ਵੀ ਗੁਰੂ ਤੇਗ ਬਹਾਦਰ ਸਾਹਿਬ ਐਸੀ ਕਿਰਪਾ ਕਰਨ, ਗੁਰੂ ਰਾਮਦਾਸ ਮਹਾਰਾਜ ਐਸੀ ਕਿਰਪਾ ਕਰਨ ਵੀ ਬਾਨਵੇਂ ਚੋਂ ਘੱਟੋ ਘੱਟ ਸੱਠ ਪੈਂਹਠ ਦੀ ਜ਼ਮੀਰ ਤਾਂ ਜਾਗ ਜੇ।
ਹੂੰ
ਜੇ ਦੋਵਾਂ ਦੀ ਜਾਗੀ ਹੈ, ਉਹਨਾਂ ਨੂੰ ਸਮੱਤ ਗੁਰੂ ਮਹਾਰਾਜ ਨੇ ਬਖਸ਼ੀ ਹੈ, ਬਾਕੀਆਂ ਨੂੰ ਵੀ ਬਖਸ਼ਣ, ਉਹਨਾਂ ਦੀ ਜ਼ਮੀਰ ਵੀ ਜਾਗੇ। ਕਿਉਂਕਿ ਪੰਜਾਬੀ ਨੇ ਜੇ ਪੰਜਾਬ ਨਾਲ ਨਹੀਂ ਖੜ ਸਕਦੇ ਤਾਂ ਮੈਨੂੰ ਨਹੀਂ ਲੱਗਦਾ ਜਿਹੜਾ ਆਪਣੀ ਮਾਂ ਧਰਤੀ ਨਾਲ ਨਹੀਂ ਖੜ ਸਕਦਾ, ਆਪਣੇ ਖਿੱਤੇ ਨਾਲ ਨਹੀਂ ਖੜ ਸਕਦਾ, ਆਪਣੀ ਸਟੇਟ ਨਾਲ ਨਹੀਂ ਖੜ ਸਕਦਾ, ਉਹ ਕਿਸੇ ਨਾਲ ਨਹੀਂ ਖੜ ਸਕਦਾ।
ਦੇਖਿਆ ਤੁਸੀਂ ਕੱਲ ਪਠਾਨ ਮਾਜਰਾ ਸਾਹਿਬ ਨੇ ਕਿੱਡੇ ਵੱਡੇ ਬਿਆਨ ਦੇਤੇ ਕਿ ਇੱਥੋਂ ਸੈਕਟਰੀ ਸਾਹਿਬ ਨੂੰ ਛੱਡ ਦਿਓ, ਇੱਥੋਂ ਸਾਡੇ ਪੰਜਾਬੀ ਆ ਅਸੀਂ, ਸਾਡੇ ਹੱਥ ਵਾਗਡੋਰ ਦੋ, ਅਸੀਂ ਤੁਹਾਨੂੰ ਦੱਸਾਂਗੇ ਪੰਜਾਬ ਕਿਵੇਂ ਚਲਾਇਆ ਜਾ ਸਕਦਾ ਹੈ।
ਦੇਖੋ, ਜਿਨ੍ਹਾਂ ਦਾ ਨਾਂ ਉਹਨਾਂ ਨੇ ਲਿਆ, ਉਹ ਮੈਨੂੰ ਲੱਗਦਾ ਵੀ ਜਿਹੜਾ ਸੁਹਿਰਦ ਤੇ ਪੜ੍ਹਿਆ ਲਿਖਿਆ ਹਰ ਪੰਜਾਬੀ ਹੈ, ਉਹ ਕ੍ਰਿਸ਼ਨ ਕੁਮਾਰ ਦੇ ਨਾਂ ਤੋਂ ਇੰਨੀ ਕੁ ਅਲਰਜੀ ਮੰਨਦਾ ਹੈ ਜਿੰਨੀ ਕੁ ਕਿਸੇ ਬੰਦੇ ਨੂੰ ਜੇ ਬਾਡੀ ਤੇ ਅਲਰਜੀ ਹੋ ਜੇ ਨਾ, ਧੱਫੜ ਹੋ ਜਾਣ, ਤਾਂ ਉਹ ਕਹਿੰਦਾ ਜਾ ਫਟਾਫਟ ਏਵਲ ਦੀ ਗੋਲੀ ਫੜ ਲਿਆ। ਠੀਕ ਹੈ, ਤੇ ਏਵਲ ਦੀ ਗੋਲੀ ਜਿੰਨੀ ਜਲਦੀ ਉਹ 'ਤੇ ਅਸਰ ਕਰਦੀ ਹੈ, ਉਹੋ ਜਿਹਾ ਜਿਹੜਾ ਉਹਦਾ ਨਾਂ ਹੈ ਉਹ ਐਂਟੀ ਐਡਿਕਟਿਵ ਅਸਰ ਕਰਦਾ ਹੈ, ਉਸ ਤਰ੍ਹਾਂ ਦਾ ਜਿਹੜਾ ਬਾਡੀ ਦੇ ਉੱਤੇ ਧੱਫੜ ਪਾਉਣ ਦੇ ਕੰਮ ਕਰਦਾ ਜਿਹੜਾ ਕ੍ਰਿਸ਼ਨ ਕੁਮਾਰ ਦਾ ਨਾਂ ਹੈ।
ਸਮਝ ਗਿਆ, ਸਮਝ ਗਿਆ, ਹਾਂ
ਕਿਉਂਕਿ ਕ੍ਰਿਸ਼ਨ ਕੁਮਾਰ I S ਹੋਣ ਦੇ ਬਾਵਜੂਦ ਵੀ ਪੰਜਾਬ ਲਈ ਕਦੀ ਨਾ ਦਰਦ ਰੱਖਿਆ।
ਹੂੰ
ਜਿਸ ਜਿਸ ਫੀਲਡ 'ਚ ਉਹ ਰਹੇ ਨੇ, ਉਸ ਉਸ ਫੀਲਡ ਦੇ ਵਿੱਚੋਂ ਫੇਲ ਰਹੇ ਨੇ। ਤੇ ਮੈਨੂੰ ਨਹੀਂ ਲੱਗਦਾ ਵੀ ਐਡੀ ਵੱਡੀ ਜ਼ਿੰਮੇਵਾਰ ਅਹੁਦੇ ਤੇ ਉਹਨਾਂ ਨੂੰ ਬਿਠਾ ਦੇਣਾ ਚਾਹੀਦਾ ਸੀ, ਤੇ ਐਡੀ ਵੱਡੀ ਜ਼ਿੰਮੇਵਾਰੀ ਜਿਹੜੀ ਪੰਜਾਬ ਦੀ ਉਹਨਾਂ ਨੂੰ ਸੰਭਾਲ ਦੇਣੀ ਚਾਹੀਦੀ ਸੀ। ਕਿਸੇ ਹੋਰ ਸਟੇਟ ਦੇ ਵਿੱਚ ਕਿਤੇ ਜ਼ਿੰਮੇਵਾਰੀ ਸੰਭਾਲ ਦੇਣੀ ਚਾਹੀਦੀ ਸੀ। ਸੈਂਟਰ ਵਾਲਿਆਂ ਨੂੰ ਵੀ ਚਾਹੀਦਾ, ਸਟੇਟ ਵਾਲਿਆਂ ਨੂੰ ਵੀ ਚਾਹੀਦਾ, ਜਾਂ ਕਿਤੇ ਇੱਥੇ ਹੀ ਖੁੱਡੇ ਲਾਈਨ ਲਾ ਕੇ ਵਿਹਲਾ ਕਰ ਦੇਣ।
ਲੱਗਦਾ ਲੱਗਦਾ ਵੀ ਹੁਣ ਜਿਵੇਂ ਬਾਨਵਿਆਂ ਚ ਇਹਨਾਂ ਦੋ ਦੀ ਜਾਗੀ ਹੈ ਜ਼ਮੀਰ, ਹੋਰਾਂ ਦੀ ਵੀ ਜਾਗੂ।
ਬਿਲਕੁਲ ਜਾਗਣੀ ਚਾਹੀਦੀ। ਜਿਹੜੇ ਪੰਜਾਬੀ ਮਾਂ ਦੇ ਪੁੱਤ ਨੇ, ਗੁਰੂ ਮਹਾਰਾਜ ਨੂੰ ਮੰਨਣ ਵਾਲੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ, ਉਹਨਾਂ ਦੀ ਜ਼ਮੀਰ ਸਾਰਿਆਂ ਦੀ ਜਾਗਣੀ ਚਾਹੀਦੀ ਹੈ ਤੇ ਉਹਨਾਂ ਨੂੰ ਵੀ ਜਿਹੜਾ ਉੱਠ ਖੜੇ ਹੋਣਾ ਚਾਹੀਦਾ, ਕਿਉਂਕਿ ਬਾਰ-ਬਾਰ ਜਿਹੜਾ ਹਮਲਾ ਹੈ ਉਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਤੁਸੀਂ ਇੱਕ ਚੀਜ਼ ਦੇਖੋ, ਆਪਾਂ ਜਿੱਥੇ ਖੜੇ ਆ ਇਹਦੇ ਪਿੱਛੇ ਦੇਖੋ।
ਇਹ ਕੁਦਰਤੀ ਆਫਤ ਦੱਸੋ, ਤੁਸੀਂ ਕਹਿੰਦੇ ਕੁਦਰਤੀ ਨਹੀਂ ਹੈਗੀ।
ਹਾਂ ਹਾਂ ਮੈਂ ਦੱਸਦਾ, ਦੇਖੋ ਇਹ ਕੁਦਰਤੀ ਆਫਤ ਹੈ, ਪਿੱਛੇ ਦੇਖਿਓ, ਇੱਥੇ ਕੋਈ ਨਗਰ ਨਿਗਮ ਨਹੀਂ ਹੈਗਾ ਕਿ ਐਮ ਐਲ ਏ ਨਹੀਂ ਹੈਗਾ ਕਿ ਸਰਕਾਰ ਨਹੀਂ ਹੈਗੀ, ਕੀ ਨਹੀਂ ਹੈਗਾ।
ਹੂੰ ਹੂੰ
ਇਹ ਜਿਹੜੀ ਬੂਟੀ ਹੈ, ਇਹਨੇ ਉਹ ਨੈਕਸਟ ਪੁਲ ਤੇ ਤੋਂ ਤੁਹਾਨੂੰ ਅੱਗੇ ਜਾ ਕੇ ਦਿਖਾ ਦੇਣਾ ਦੁਬਾਰਾ, ਉੱਥੇ ਫਸ ਗਈ, ਉੱਥੇ ਪਾਣੀ ਚੱਕਰ ਖਾ ਰਿਹਾ।
ਹੂੰ ਅੱਛਾ, ਚੱਲੋਗੇ ਨਾਲ ਲੈ ਕੇ ਚੱਲੋਗੇ ਉੱਥੇ ਤੱਕ?
ਤੇ ਤੁਸੀਂ ਦੇਖੋ ਇੱਥੋਂ ਚੱਲ ਕੇ, ਹਾਂ ਹਾਂ ਤੁਸੀਂ ਉੱਥੇ ਕਾਰ ਸੇਵਾ ਵਾਲੇ ਡੇਰੇ ਕੋਲ ਚੱਲ ਕੇ ਦੇਖੋ ਵੀ ਉੱਥੇ ਬੰਨ ਹੈਗਾ, ਉੱਥੇ ਪੁਲ ਹੈਗਾ, ਸਾਈਡ ਵਾਲਾ ਜਿਹੜਾ ਬੰਨ ਬੰਨਿਆ ਹੈਗਾ, ਉੱਥੇ ਜਾ ਕੇ ਉਹ ਪੰਜ ਸੱਤ ਫੁੱਟ ਤੇ ਆ ਜਿੱਥੇ ਹੁਣ ਹੈਗੀ ਹੈ, ਚਾਰ ਕੁ ਫੁੱਟ ਹੋਰ ਵਧੀ ਤੇ ਇਹ ਇੱਧਰ ਕਿਸਾਨਾਂ ਦੇ ਖੇਤਾਂ ਵੱਲ ਨੂੰ ਹੋ ਜਾਏਗੀ।
ਅੱਛਾ, ਹੂੰ
ਤੇ ਕਿਸਾਨਾਂ ਦੀ ਤਾਂ ਗਿਣਤੀ ਨਹੀਂ ਨਾ ਹੈਗੀ ਬੰਦਿਆਂ 'ਚ।
ਹਾਂ
ਜਿਹੜਾ ਬੰਦਾ ਖੇਤੀ ਕਰਦਾ ਹੈ, ਮੈਂ ਧਰਮ ਨਾਲ ਨਹੀਂ ਜੋੜ ਕੇ ਗੱਲ ਕਰਦਾ, ਕਿਉਂਕਿ ਹਿੰਦੂ ਵੀ ਖੇਤੀ ਕਰਦਾ, ਮੁਸਲਮਾਨ ਵੀ ਕਰਦਾ, ਸਿੱਖ ਵੀ ਕਰਦਾ, ਸਾਰੇ ਕਰਦੇ ਨੇ ਜਿਹੜੇ ਪੰਜਾਬ ਦੇ ਰਹਿਣ ਵਾਲੇ ਨੇ।
ਹੂੰ ਹੂੰ ਬਿਲਕੁਲ।
ਤੇ ਜਿਹੜਾ ਖੇਤੀ ਹੈ ਉਹਨੂੰ, ਜਿਹੜਾ ਕਿਸਾਨ ਹੈ ਉਹ ਇਨਸਾਨ ਨਹੀਂ ਹੈਗਾ ਇਹਨਾਂ ਦੀ ਨਿਗਾਹ 'ਚ, ਕਿਉਂਕਿ ਮੈਂ ਆਪ ਖੇਤੀ ਕਰਦਾ, ਸਾਨੂੰ ਇਹ ਦਰਦ ਦਾ ਪਤਾ ਹੈ, ਜ਼ਖਮ ਦਾ ਪਤਾ ਹੈ। ਜਿਹੜਾ ਕਿਸਾਨ ਹੈ ਸਰਕਾਰ ਦੀ ਨਿਗਾਹ 'ਚ ਇਨਸਾਨ ਨਹੀਂ ਹੈਗਾ, ਕੋਈ ਵੀ ਸਰਕਾਰ ਹੈ।
ਹੂੰ
ਇਸ ਕਰਕੇ ਸਾਡੇ ਨਾਲ ਤਾਂ ਨੰਬਰ ਦੋ ਵਾਲਾ, ਦਰਜਾ ਦੋ ਵਾਲਾ ਜਿਹੜਾ ਵਰਤਾਰਾ ਹਮੇਸ਼ਾ ਸਰਕਾਰਾਂ ਕਰਦੀਆਂ ਰਹੀਆਂ। ਚਾਹੇ ਉਹ ਸਾਨੂੰ ਟਾਰਗੇਟ ਕਰ ਲੈਣ ਵੀ ਇਹਨਾਂ ਨੇ ਸੰਘਰਸ਼ ਕੀਤਾ ਤਾਂ ਕਰਦੇ ਆ, ਚਾਹੇ ਮੰਨ ਲੈਣ ਵੀ ਕ੍ਰਾਂਤੀਕਾਰੀ ਨੇ, ਕਿਸਾਨ ਉੱਠ ਕੇ ਤੁਰ ਪੈਂਦੇ ਨੇ ਤਾਂ ਕੀਤਾ।
ਹੂੰ
ਦੇਖੋ ਜਿਹੜੀ ਆਫਤ ਆਈ ਹੈ, ਜੇ ਇਹਨੂੰ ਤਰੀਕੇ ਨਾਲ ਪੜ੍ਹੇ ਲਿਖਿਆਂ ਤਰ੍ਹਾਂ ਡੀਲ ਕੀਤਾ ਹੁੰਦਾ, ਪਹਿਲਾਂ ਪਾਣੀ ਉੱਥੋਂ ਰਿਲੀਜ਼ ਕੀਤਾ ਹੁੰਦਾ ਡੈਮਾਂ ਦੇ ਵਿੱਚੋਂ। ਹੁਣ ਰਾਜਸਥਾਨ ਫੀਡਰ ਬਿਲਕੁਲ ਖਾਲੀ ਚੱਲ ਰਿਹਾ, ਉਹਦੇ 'ਚ ਪਾਣੀ ਕਿਉਂ ਨਹੀਂ ਛੱਡਿਆ ਜਾ ਰਿਹਾ ਜੇ ਕੁਦਰਤੀ ਆਫਤ ਹੈ?
ਹਾਂ
ਹਰਿਆਣੇ ਵਾਲੀ ਆ ਨਹਿਰ ਘਨੌਰ ਤੋਂ ਲੰਘ ਕੇ ਜਾ ਰਹੀ ਹੈ, ਤੁਹਾਡੇ ਪਟਿਆਲੇ ਤੋਂ ਦੇਖੋ ਕਿੰਨੇ ਫੁੱਟ ਥੱਲੇ ਚੱਲ ਰਹੀ ਹੈ, ਇਹਦੇ 'ਚ ਪਾਣੀ ਕਿਉਂ ਨਹੀਂ ਛੱਡਿਆ ਜਾ ਸਕਦਾ ਜੇ ਕੁਦਰਤੀ ਆਫਤ ਹੈ?
ਹੂੰ
ਗੱਲ ਇਹ ਹੈ, ਉਹ ਬਹਾਨੇਬਾਜ਼ੀ ਜਿੰਨੀ ਮਰਜ਼ੀ ਕਰ ਲਈਏ, ਜੇ ਆਪਾਂ ਕੋਈ ਹੱਲ ਕੱਢਣਾ ਹੋਵੇ ਤਾਂ ਨਿਕਲ ਸਕਦਾ। ਜਦੋਂ ਦਾ ਦੇਸ਼ ਆਜ਼ਾਦ ਹੋਇਆ ਸੱਤਰ ਸਾਲਾਂ 'ਚ ਉਦੋਂ ਤੋਂ ਲੈ ਕੇ ਹੁਣ ਤੱਕ ਅਸੀਂ ਬੰਨ ਨਹੀਂ ਬੰਨ ਸਕੇ, ਪੁਲ ਨਹੀਂ ਬੰਨ ਸਕੇ।
ਰਾਜਸਥਾਨ ਫੀਡਰ ਦੀ ਗੱਲ ਕਰਦਾ, ਪੁਲ ਤੇ ਅਗਲੀ ਗੱਲ ਤੇ ਆਨਾ ਤੁਹਾਡੀ, ਇਹ ਗੱਲ ਇੱਥੇ ਹੋਲਡ ਕਰ ਲਿਓ, ਯਾਦ ਰੱਖਿਓ। ਰਾਜਸਥਾਨ ਫੀਡਰ ਦੀ ਗੱਲ ਕਰਦਾ, ਰਾਜਸਥਾਨ ਫੀਡਰ ਕਈ ਜਗ੍ਹਾ ਮਾਰੂਥਲ 'ਚੋਂ ਹੋ ਕੇ ਲੰਘਦੀ ਹੈ ਤੇ ਉਹ ਜੇ ਮਾਰੂਥਲ 'ਚ ਪਾਣੀ ਛੱਡ ਦਿੱਤਾ ਜਾਵੇ ਤਾਂ ਮਾਰੂਥਲ ਆਬਾਦ ਹੋਏਗਾ, ਸਗੋਂ ਉੱਥੇ ਮਾਰੂਥਲ ਪਾਣੀ ਪਸੀਜ ਲੇਗਾ, ਤੁਹਾਨੂੰ ਲੋੜ ਹੀ ਨਹੀਂ ਪੈਣੀ ਹੋਰ ਪਾਸੇ ਛੱਡਣ ਦੀ।
ਮਹਾਰਾਜ ਜੀ, ਉਹਨਾਂ ਦੇ ਬੰਦਿਆਂ ਦੇ ਬਿਆਨ ਸੁਣੋ, ਉਹਨਾਂ ਦੇ ਕਿਸਾਨਾਂ ਦੇ ਬਿਆਨ ਸੁਣੋ। ਅੱਜ ਸਵੇਰ ਦੀ ਲੇਟੈਸਟ ਵੀਡੀਓ ਹੈ ਇੱਕ, ਜਿੱਥੇ ਮੂੰਗੀ ਬੀਜ ਕੇ ਕਿਸਾਨ ਖੜੇ ਆ, ਉਹਨਾਂ ਨੇ ਮੂੰਗੀ ਨੂੰ ਪਾਣੀ ਲਾਣਾ ਤੇ ਉਹ ਪਾਣੀ ਮੰਗ ਰਹੇ ਆ, ਉਹ ਪਾਣੀ ਮੰਗ ਰਹੇ ਤੇ ਸਾਡੀ ਪੰਜਾਬ ਸਰਕਾਰ ਉਹਨਾਂ ਨੂੰ ਪਾਣੀ ਨਹੀਂ ਦੇ ਰਹੀ। ਅਸੀਂ ਪਾਣੀ 'ਚ ਡੁੱਬ ਰਹੇ ਹਾਂ ਤਾਂ ਉਹਨਾਂ ਨੂੰ ਦੇਣਾ ਨਹੀਂ। ਪਤਾ ਨਹੀਂ ਕਿਹੜੀ ਪਾਲਿਸੀ ਹੈ, ਕਿਵੇਂ ਦੇ ਫਿਲਾਸਫੇ ਦੇ ਕੰਮ ਕਰ ਰਹੇ ਆ, ਕਿਵੇਂ ਦੇ ਫਿਲਾਸਫੇ ਦੇ ਕੰਮ ਕਰਕੇ ਕੀ ਚਾਹੁੰਦੇ ਆ, ਕਿਵੇਂ ਦਾ ਇਹਨਾਂ ਦਾ ਗਰੂਰ ਡਾਊਨ ਕਰਨਾ ਚਾਹੁੰਦੇ ਆ, ਕਿਵੇਂ ਦਾ ਮਲਾਲ ਡਾਊਨ ਕਰਨਾ ਚਾਹੁੰਦੇ ਆ। ਤੁਸੀਂ ਯਕੀਨ ਕਰਿਓ ਵੀ ਅੰਤਰਾਤਮਾ ਰੋਂਦੀ ਹੈ ਜਦੋਂ ਕਿਤੇ ਮਾਲਵਾ, ਮਾਝਾ ਤੇ ਦੁਆਬੇ ਦੇ ਜਿਹੜੇ ਹਾਲਾਤ ਆ।
ਹੂੰ ਫਿਰ ਲੱਗਦਾ ਵੀ ਰਾਤੀ ਜਿਹੜਾ ਕੱਲ ਬਿਆਨ ਦਿੱਤਾ ਹੈ ਪਠਾਨ ਮਾਜਰਾ ਸਾਹਿਬ ਨੇ, ਫਿਰ ਬਿਲਕੁਲ ਸਹੀ ਹੈ ਵੀ ਪਾਣੀ ਹੈ, ਪਾਣੀ ਅੱਗੇ ਜੇ ਛੱਡਿਆ ਜਾਵੇ ਤਾਂ ਪਾਣੀ ਜਿਹੜੀ ਹੈ ਇਹ ਆਫਤ ਤੋਂ ਅਸੀਂ ਬਚ ਸਕਦੇ ਹਾਂ।
ਦੇਖੋ ਜੀ, ਜੇ ਟੈਕਨੀਕਲ ਤਰੀਕੇ ਨਾਲ ਆਮ ਜਿਹੜੇ ਅਨਪੜ੍ਹ ਪੰਜਾਬੀ ਨੇ, I S ਨੂੰ ਛੱਡ ਦਿਓ, ਇਹਨਾਂ ਦੇ ਸੈਕਟਰੀਆਂ ਨੂੰ ਛੱਡ ਦਿਓ, ਉਹਨਾਂ ਨੂੰ ਸੰਭਾਲ ਦਿੱਤਾ ਜਾਏ, ਜਿਹੜਾ ਆਮ ਕਿਸਾਨ ਹੈ ਉਹਨਾਂ ਦੀ ਇੱਕ ਕਮੇਟੀ ਬਣਾ ਕੇ ਲਾ ਦਿੱਤੀ ਜਾਏ, ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੁਆਰਾ ਹਰ ਮਾਰ ਕਰ ਸਕਦੇ ਆ। ਕਿਉਂਕਿ ਇਹ ਗੱਲ ਬਿਲਕੁਲ ਉਹਨਾਂ ਨੇ ਵਾਜਬ ਕੀਤੀ ਹੈ, ਮਿੱਟੀ ਨਾਲ, ਰੇਤੇ ਨਾਲ, ਖਣਿਜ ਨਾਲ ਉਹ ਚੀਜ਼ਾਂ ਭਰ ਜਾਂਦੀਆਂ। ਜੇ ਭਰ ਜਾਂਦੀਆਂ, ਸਾਨੂੰ ਆਪਣੀਆਂ ਜ਼ਮੀਨਾਂ 'ਚੋਂ ਚੱਕਣ ਦਾ ਹੁਕਮ ਨਹੀਂ, ਨੀਵੀਆਂ ਕਰਨ ਦਾ ਹੁਕਮ ਨਹੀਂ, ਉਹ ਪਾਣੀ ਸਾਡੇ ਘਰਾਂ 'ਚ ਹੀ ਆਏਗਾ, ਕਿੱਥੇ ਜਾਏਗਾ? ਪਤਾ ਨਹੀਂ ਕਿਹੜੀਆਂ ਪਾਲਿਸੀਆਂ ਨੇ, ਕਿਹੜੀਆਂ ਫਿਲਾਸਫਾ ਇਹਨਾਂ ਦਾ। ਜਦੋਂ ਇਹ ਪਹਿਲਾਂ ਕਹਿੰਦੇ ਰਹੇ ਵੀ ਰੇਤਾ ਆਹ ਰੇਟ ਕਰ ਦਿਆਂਗੇ, ਰੇਤਾ ਉਹ ਰੇਟ ਕਰ ਦਿਆਂਗੇ, ਰੇਤਾ ਖੋਲ ਦਿਆਂਗੇ, ਰੇਤਾ ਬੰਦ ਕਰ ਦਿਆਂਗੇ, ਸਾਨੂੰ ਤਾਂ ਨਾ ਖੁੱਲ੍ਹਿਆ ਨਜ਼ਰ ਆਇਆ ਨਾ ਬੰਦ ਨਜ਼ਰ ਆਇਆ। ਜਿਹੜੇ ਰੇਟਾਂ 'ਤੇ ਉਹ ਉਦੋਂ ਮਿਲਦਾ ਸੀ, ਉਹਨਾਂ ਰੇਟਾਂ 'ਤੇ ਹੁਣ ਮਿਲ ਰਿਹਾ।
ਲੱਗਦਾ ਵੀ ਜੇ ਰੇਤਾ ਸਤਲੁਜ ਚੋਂ, ਰਾਵੀ ਚੋਂ ਚੱਕਿਆ ਜਾਵੇ ਤਾਂ ਉੱਥੇ ਪਾਣੀ ਦੀ ਉਹ ਜਗ੍ਹਾ ਬਣ ਸਕਦੀ ਹੈ।
ਯਾਰ ਇਹ ਨਾ ਉੱਥੇ ਇੱਕ ਡਰਾਮੇਬਾਜ਼ੀ ਕਰਕੇ ਸਾਡੇ ਜਿਹੜੇ ਉੱਥੇ ਰਹਿਣ ਵਾਲੇ ਵਸਿੰਦੇ ਆ, ਪਿੰਡਾਂ ਦੇ ਨਾਗਰਿਕ ਆ, ਉਹਨਾਂ ਨੂੰ ਦੋਸ਼ੀ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਹੂੰ
ਮੈਂ ਸਰਕਾਰ ਦੇ ਬਹੁਤ ਬਿਆਨ ਸੁਣੇ ਆ ਵੀ ਬੰਨ ਦੇ ਅੰਦਰ ਨੁਕਸਾਨ ਹੋਇਆ ਜੀ, ਬੰਨ ਦੇ ਬਾਹਰ ਨਹੀਂ ਹੋਇਆ ਜੀ।
ਹੂੰ
ਬੰਨ ਦਾ ਚਾਹੇ ਪੰਜ ਲਾ ਲਓ, ਜਿਨ੍ਹਾਂ ਨੂੰ ਤੁਸੀਂ ਜੱਦੀ ਵਿਰਾਸਤੀ ਜ਼ਮੀਨ ਅੰਦਰ ਅਲਾਟ ਕਰਤੀ, ਸਰਕਾਰਾਂ ਕਿਉਂ ਅਲਾਟ ਕਰਦੀਆਂ, ਕਿਉਂ ਇੰਤਕਾਲ ਦਰਜ ਕਰਦੀਆਂ?
ਹੂੰ
ਉਹਨਾਂ ਨੂੰ ਸੇਫ ਥਾਵਾਂ ਤੇ ਜ਼ਮੀਨਾਂ ਦੇ ਦਿਓ। ਕਿਹਦਾ ਜੀ ਕਰਦਾ ਕਿਸਾਨ ਦਾ ਵੀ ਉਹ ਪਾਣੀ ਦੇ ਮਾਰੂ ਇਲਾਕੇ ਦੇ ਵਿੱਚ ਖੇਤੀ ਕਰੇ? ਦੇ ਦਿਓ ਉੱਚੀਆਂ ਥਾਵਾਂ ਤੇ, ਦੇ ਦਿਓ ਸ਼ਹਿਰਾਂ ਦੇ ਨਾਲ, ਚਲੇ ਜਾਣਗੇ ਉੱਥੋਂ। ਜੇ ਉਹਨਾਂ ਨੇ ਉਹ ਬੰਨ ਬੰਨ ਕੇ ਉਹ ਖੇਤੀ ਨੂੰ ਆਬਾਦ ਕਰ ਲਿਆ, ਉਹ ਜ਼ਮੀਨ ਨੂੰ ਆਬਾਦ ਕਰ ਲਿਆ, ਕੋਈ ਜ਼ੁਲਮ ਤਾਂ ਨਹੀਂ ਕੀਤਾ? ਸਗੋਂ ਪੰਜਾਬ ਦੀ ਅਰਥ ਵਿਵਸਥਾ ਦੇ ਵਿੱਚ ਵਾਧੇ 'ਚ ਹਿੱਸਾ ਹੀ ਪਾ ਰਹੇ ਨੇ ਤੇ ਤੁਸੀਂ ਉਹਨਾਂ ਨੂੰ ਡੋਬਣ ਵਾਸਤੇ ਹਿੱਸਾ ਪਾ ਰਹੇ ਹੋ।
ਵਾਧੇ ਹਿੱਸਾ ਪਾਇਆ।
ਦੱਸੋ ਸਰਕਾਰ ਨੇ ਉੱਥੇ ਕਿੱਥੇ ਬੰਨ ਲਾਤਾ? ਕਿੰਨਾ ਕੁ ਸਰਕਾਰ ਉਹਨਾਂ ਨੂੰ ਸਹਾਈ ਹੋ ਗਈ? ਮਜ਼ਾਕੇ ਤੇ ਹਾਸੋਹੀਣੇ ਬਿਆਨ ਆ ਜਿਹੜੇ ਸਰਕਾਰ ਦੇ ਉਹ ਚੱਲ ਰਹੇ ਆ।
ਜੇ ਇੱਥੇ ਕਹਿੰਦੇ ਅਸੀਂ ਮਿੱਟੀ ਚੱਕਦੇ ਹਾਂ, ਇੱਥੇ ਜਗ੍ਹਾ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਅਸੀਂ ਕਹਿੰਦੇ ਹਾਂ ਵੀ ਘੱਗਰ ਵੱਡਾ ਹੋ ਕੇ ਹੋਵੇ, ਜੇ ਇੱਥੋਂ ਲੰਘ ਜੇ, ਜੇ ਉਹ ਮਿੱਟੀ ਉੱਥੋਂ ਚੱਕਣ ਦੀ ਕੋਸ਼ਿਸ਼ ਹੁੰਦੀ ਹੈ ਤਾਂ ਪਤਾ ਨਹੀਂ ਸੈਟਾਲਾਈਟ ਤੋਂ ਕਿੱਥੋਂ ਉਹਨਾਂ ਕੋਲ ਤਸਵੀਰਾਂ ਪਹੁੰਚ ਜਾਂਦੀਆਂ ਨੇ, ਉਦੋਂ ਤਾਂ ਉਹ ਨਾਲ ਹੀ ਪਰਚਾ ਦਰਜ ਕਰ ਦਿੰਦੇ ਆ।
ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਤੁਹਾਡੀ ਅਣਖ ਨਹੀਂ ਜਾਗਣ ਦੇਣੀ।
ਤੁਹਾਡੇ ਜ਼ਮੀਰ ਨਹੀਂ ਜਾਗਣ ਦੇਣੇ ਪੰਜਾਬੀਆਂ ਦੇ। ਖੇਤੀ ਕਰਨ ਵਾਲਿਆਂ ਦੇ ਸਪੈਸ਼ਲ ਤੌਰ ਤੇ ਜ਼ਮੀਰ ਤੇ ਜਿਹੜਾ ਅਣਖ ਹੈ, ਜੇ ਉਹ ਜਾਗੇਗੀ ਸਰਕਾਰਾਂ ਨੂੰ ਰੜਕੇਗੀ, ਸਰਕਾਰਾਂ ਨੇ ਜਾਗਣ ਨਹੀਂ ਦੇਣੀ। ਜਿਵੇਂ ਮਰਜ਼ੀ ਸਰਕਾਰਾਂ ਦਬਾਣ, ਤੁਹਾਨੂੰ ਦਬਾ ਕੇ ਰੱਖਣਗੀਆਂ। ਉਹ ਜਿਹੜਾ ਐਮਐਲਏ ਸਾਹਿਬ ਦੇ ਮੂੰਹੋਂ ਸੱਚ ਨਿਕਲਿਆ, ਉਹ ਬਿਲਕੁਲ ਇੱਕ ਹਜ਼ਾਰ ਪਰਸੈਂਟ ਸੱਚ ਆ। ਆਮ ਇੱਕ ਪੰਜਾਬੀ ਦਾ ਦਰਦ ਹੈ ਜਿਹੜਾ ਉਹ ਰਾਤ ਝਲਕਿਆ।
ਉੱਥੇ ਚੱਲਾਂ, ਉੱਥੇ ਲੈ ਕੇ ਚੱਲੋਗੇ ਜਿੱਥੇ ਪਾਣੀ ਇਹ ਬੁੱਟੀ ਵਾਲਾ ਹੈ?
ਤੁਸੀਂ ਉੱਥੇ ਚੱਲ ਕੇ ਵੀ ਦਿਖਾਣਾ ਤੁਹਾਨੂੰ। ਤੁਸੀਂ ਇਹ ਦੇਖੋ ਵੀ ਕਿੱਥੇ ਗਏ ਸਰਕਾਰ ਦੇ ਵਾਅਦੇ ਯਾਰ। ਵੱਡੇ ਵੱਡੀਆਂ ਗੱਲਾਂ ਸੀ ਸਰਕਾਰ ਦੀਆਂ ਵੀ ਅਸੀਂ ਸਫਾਈ ਕਰਤੀ, ਪਟਿਆਲੇ ਦੇ ਵਿੱਚ ਕੋਈ ਖਤਰਾ ਨਹੀਂ।
ਹਾਂ,
ਮੈਨੂੰ ਨਹੀਂ ਲੱਗਦਾ ਵੀ ਦੋ ਘੰਟੇ ਦਾ ਮੀਂਹ ਹੋਰ ਝੱਲ ਸਕਦਾ, ਉਸ ਤੋਂ ਬਾਅਦ ਇਹ ਲੋਕਾਂ ਦੇ ਜਿਹੜਾ ਘਰਾਂ ਤੱਕ ਪਾਣੀ ਪਹੁੰਚਣ ਮੈਨੂੰ ਲੱਗਦਾ ਸ਼ੁਰੂ ਹੋ ਜਾਏਗਾ।
ਰਾਤ ਐਮਐਲ ਰਾਤ ਨਾ ਮੈਂ ਆਪ ਦੇਖ ਕੇ ਗਿਆ ਸੀਗਾ ਇੱਥੇ, ਜਿਹੜਾ ਕਹਿਣਾ ਨਾ ਪੰਡਿਤ ਜੀ, ਉਹ ਹਾਲਾਂਕਿ ਨਜ਼ਰ ਨਹੀਂ ਆ ਰਿਹਾ। ਮੈਂ ਤੁਹਾਨੂੰ ਦੱਸ ਸਕਦਾ ਵੀ ਸਿਰਫ ਰਾਤ ਬਰਸਾਤ ਹੋਈ ਹੈ ਥੋੜੀ ਜੀ ਤੇ ਸਵੇਰ ਤੋਂ ਬਰਸਾਤ ਹੋ ਰਹੀ ਹੈ, ਤੇ ਉਹ ਬਰਸਾਤ ਦੇ ਨਾਲ ਦੇਖੋ ਦੋ ਦੋ ਤਿੰਨ ਤਿੰਨ ਫੁੱਟ ਵੱਧ ਗਿਆ ਇਹ ਨਦੀ।
ਤਿੰਨ ਤਿੰਨ ਫੁੱਟ, ਬਿਲਕੁਲ ਤਿੰਨ ਤਿੰਨ ਚਾਰ ਚਾਰ ਫੁੱਟ ਦਾ ਜਿਹੜਾ ਵਾਧਾ ਹੋਇਆ। ਅੱਛਾ, ਫਿਰ ਇੱਕ ਗੱਲ ਹੋਰ ਹੈ, ਮੈਂ ਚਲੋ ਪਟਿਆਲੇ ਦਾ ਜੰਮਪਲ, ਇੱਥੋਂ ਦਾ ਵਾਸੀ ਹਾਂ। ਇੱਕ ਜਿਹੜੀ ਨਾ ਗੱਲ ਕਰ ਰਹੇ ਸੀ, ਮੈਂ ਤੁਹਾਡੀ ਪਹਿਲੀ ਇੱਕ ਇੰਟਰਵਿਊ ਵੀ ਦੇਖੀ ਜਿਹਦੇ ਵਿੱਚ ਨੱਥ ਚੂੜੇ ਦੀ ਗੱਲ ਕਰ ਰਹੇ ਸੀ ਤੁਸੀਂ।
ਹੂੰ ਹਾਂ
ਤੇ ਯਾਰ ਮੈਨੂੰ ਇੱਕ ਚੀਜ਼ ਸਮਝ ਨਹੀਂ ਆਉਂਦੀ ਵੀ ਜੇ ਜਿਸ ਪ੍ਰਕਾਰ ਜਿਸ ਪਰਿਵਾਰ ਦੀ ਜ਼ਿੰਮੇਵਾਰੀ, ਚਲੋ ਮੈਂ ਧਾਰਮਿਕ ਤੌਰ ਤੇ ਮੰਨ ਲੈਂਦਾ, ਮੈਂ ਇੱਕ ਸਾਧੂ ਹਾਂ, ਵੀ ਜੇ ਪਰਿਵਾਰਕ ਤੌਰ ਤੇ ਧਾਰਮਿਕ ਤੌਰ ਤੇ ਗੁਰੂ ਮਹਾਰਾਜ ਨੇ ਕੋਈ ਉਹਨਾਂ ਦੀ ਜ਼ਿੰਮੇਵਾਰੀ ਲਾਤੀ, ਇਸ ਨਦੀ ਨਾਲ ਕੋਈ ਸਬੰਧ ਹੈ, ਤੇ ਹਰ ਸਾਲ ਉਹਨਾਂ ਨੂੰ ਨਦੀ ਚੜ੍ਹਨ ਤੋਂ ਪਹਿਲਾਂ ਹੀ ਦੇ ਦੇਣਾ ਚਾਹੀਦਾ ਕਿ ਲੋਕਾਂ ਨੂੰ ਡੋਬ ਕੇ ਆਪਾਂ ਉਹਨਾਂ ਤੇ ਅਹਿਸਾਨ ਕਰਕੇ ਫਿਰ ਚੂੜਾ ਦੇਣਾ, ਫਿਰ ਨੱਥ ਦੇਣੀ ਹੈ।
ਹੂੰ ਹੈ ਵੈਸੇ ਹੈ, ਮੰਨਦੇ ਹੋ ਤੁਸੀਂ ਵੀ ਸਾਧੂ ਹੋ, ਪੰਡਤ ਹੋ, ਤੁਹਾਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਇਹ ਕੀ ਹੈ।
ਦੇਖੋ ਦੇਖੋ ਮੈਂ ਕਦੇ ਵੀ ਕਿਸੇ ਕੀਮਤ ਤੇ ਜਿਹੜਾ ਆਸਥਾ ਨਾਲ ਨਹੀਂ ਖੇਡਦਾ। ਜੇ ਆਸਥਾ ਜੁੜੀ ਹੈ, ਕੋਈ ਪੁਰਾਣੀ ਪਰੰਪਰਾ ਜੁੜੀ ਹੈ ਸਾਡੀ, ਤਾਂ ਪਟਿਆਲਾ ਰਿਆਸਤ ਰਹੀ ਹੈ, ਸਟੇਟ ਰਹੀ ਹੈ, ਜੇ ਉਹਨਾਂ ਸਮਿਆਂ ਦੇ ਵਿੱਚ ਵੀ ਦਿੰਦੇ ਰਹੇ ਨੇ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਮਹਾਰਾਜ ਸਾਹਿਬ ਕੋਲ ਪੈਸਿਆਂ ਦੀ ਕਮੀ ਹੈ ਜਾਂ ਮਹਾਰਾਣੀ ਕੋਲ ਪੈਸਿਆਂ ਦੀ ਕਮੀ ਹੈ। ਤੇ ਉਹ ਬਹੁਤ ਛੋਟੀ ਜੀ ਭੇਟ ਹੈ ਇਹ ਜਿਹੜੀ ਦੇ ਦੇਣੀ ਚਾਹੀਦੀ ਉਹਨਾਂ ਨੂੰ, ਬਿਨਾਂ ਉਹ ਤੋਂ ਚੜ੍ਹੇ ਤੋਂ ਦੇ ਦੇਣੀ ਚਾਹੀਦੀ ਹੈ।
ਤੇ ਜਦੋਂ ਪਿਛਲੀ ਵਾਰ ਤੁਹਾਨੂੰ ਪਤਾ ਹੋਵੇ ਦੋ ਹਜ਼ਾਰ ਤੇਈ 'ਚ ਜਦੋਂ ਹੜ੍ਹ ਆਏ ਸੀ, ਪਟਿਆਲਾ ਡੁੱਬ ਗਿਆ ਸੀ ਸਾਰਾ, ਪਹਿਲੇ ਦੋ ਦਿਨ ਨੱਥ ਚੂੜਾ ਨਹੀਂ ਚੜਾਇਆ, ਆਖਰੀ ਦਿਨਾਂ 'ਚ ਨੱਥ ਚੂੜਾ ਚੜਾਇਆ ਤੇ ਕਹਿੰਦੇ ਉੱਥੋਂ ਦੋ ਘੰਟੇ ਬਾਅਦ ਤਾਂ ਨਦੀ।
ਇਹ ਗੱਲ ਸੁਣੋ, ਜਦੋਂ ਤੇਈ ਚ ਹੜ੍ਹ ਆਏ ਆ, ਮੈਨੂੰ ਲੱਗਦਾ ਵੀ ਕੋਈ ਵੀ ਐਸਾ ਸੋਸ਼ਲ ਮੀਡੀਆ ਤੇ ਪਰਸਨ ਨਹੀਂ ਹੋਣਾ ਜਿਹੜੇ ਨੇ ਮੈਨੂੰ ਨਹੀਂ ਦੇਖਿਆ ਵਰਕ ਕਰਦੇ ਹੈ ਨਾ। ਤੇ ਮੈਂ ਤਕਰੀਬਨ ਬਿਨਾਂ ਕੱਪੜਿਆਂ ਤੋਂ ਇੱਥੇ ਵਰਕ ਕੀਤਾ ਪਹਿਲੇ ਘੰਟੇ ਤੋਂ ਲੈ ਕੇ ਲਾਸਟ ਸਮੇਂ ਤੱਕ।
ਬਿਲਕੁਲ ਸੱਚ ਹੈ, ਸੱਚ ਹੈ।
ਮੈਂ ਇੱਕ ਇੱਕ ਮਿੰਟ ਦਾ ਖਾਲਸ ਤੇ ਗਵਾਹ ਇਸ ਗੱਲ ਦਾ।
ਹੂੰ
ਜਦੋਂ ਪਾਣੀ ਉਤਰਨ ਲੱਗ ਗਿਆ ਫਿਰ ਤੁਸੀਂ ਚੜਾਓ ਜਾਂ ਨਾ ਚੜਾਓ, ਫਿਰ ਕੋਈ ਬੈਨੀਫਿਟ ਥੋੜੀ ਉਹਦਾ। ਤਿੰਨ ਦਿਨ ਤੱਕ ਲੋਕ ਉਸ ਮੁਸੀਬਤ ਨਾਲ ਲੜਦੇ ਰਹੇ, ਲੋਕੀ ਘਰ ਖਤਮ ਹੋ ਗਏ ਨਾ ਲੋਕਾਂ ਦੇ, ਤੇ ਉਹਦੇ ਬਾਵਜੂਦ ਜਦੋਂ ਤੀਜੇ ਚੌਥੇ ਦਿਨ ਪਾਣੀ ਉਤਰਨ ਲੱਗ ਗਿਆ, ਬਾਜਾਂ ਮਾਰ ਰਹੇ ਆ, ਸਫਾਈ ਨਹੀਂ ਹੋ ਰਹੀ।
ਹੂੰ ਆਹ ਦੇਖੋ ਲੋਕ ਇੱਥੋਂ ਲੰਘਦੇ ਵੀ ਕਹਿ ਰਹੇ ਆ ਪਟਿਆਲੇ ਸ਼ਹਿਰ ਦੀ ਸਫਾਈ ਨਹੀਂ ਹੋਈ, ਪਟਿਆਲੇ ਦੇ ਨਾਲ ਅਨਿਆਏ ਹੋ ਰਿਹਾ ਹੈ।
ਦੇਖੋ, ਇਹ ਗੱਲ ਮੰਨਣ ਵਾਲੀ ਹੈ ਵੀ ਜਦੋਂ ਦੀ ਸਰਕਾਰ ਆਈ ਹੈ ਪਟਿਆਲੇ ਨਾਲ ਨਿਆਂ ਹੋ ਰਿਹਾ, ਕੋਈ ਸਫਾਈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਬੇੜਾ ਗਰਕ ਹੈ ਜਿਹੜਾ ਉਹ ਕੀਤਾ ਪਿਆ। ਜੇ ਇਹ ਨਦੀ ਦੀ ਸਫਾਈ ਟਾਈਮ ਸਿਰ ਤਰੀਕੇ ਨਾਲ ਕੀਤੀ ਹੁੰਦੀ, ਮੈਨੂੰ ਲੱਗਦਾ ਵੀ ਪਟਿਆਲੇ ਦੇ ਲੋਕ ਸੁੱਖ ਸ਼ਾਂਤੀ ਨਾਲ ਆਪਣੇ ਘਰਾਂ 'ਚ ਸੌਂ ਸਕਦੇ ਜੀ।
ਇਹ ਕਰ ਕਰਦੇ ਕਿਉਂ ਨਹੀਂ ਸਫਾਈ? ਲਾਸਟ ਡੇਟਾਂ ਤੇ ਆ ਕੇ ਕਿਉਂ ਯਾਦ ਆਂਦੀ ਹੈ?
ਸਾਨੂੰ ਤਾਂ ਆਪ ਇਸ ਗੱਲ ਦੀ,
ਹੁਣ ਤਾਂ ਸਾਰੇ ਕਹਿ ਦਈਏ ਐਮਐਲਏ ਵੀ ਗੇੜੇ ਮਾਰਦੇ ਫਿਰਦੇ ਆ, ਮੰਤਰੀ ਵੀ ਗੇੜੇ ਮਾਰਦੇ ਫਿਰਦੇ ਆ, ਅਸੀਂ ਕਰ ਦਾਂਗੇ ਸਫਾਈ। ਚਲੋ ਮੈਂ ਕਹਿੰਦਾ ਫੇਰ ਵੀ ਕਹਿੰਦੇ ਕਰ ਦਾਂਗੇ। ਯਾਰ ਕਦੋਂ ਕਰੋਗੇ? ਜਦੋਂ ਪਟਿਆਲਾ ਡੁੱਬ ਜਾਏਗਾ, ਦੇਖਿਓ ਕਿੱਡੀ ਬੁੱਟੀ ਹੈ।
ਦੇਖੋ ਜੀ, ਨਾ ਤਾਂ ਕਿਸੇ ਐਮਐਲਏ ਦੇ ਘਰ ਪਾਣੀ ਵੜਿਆ ਸੁਣਿਆ ਅੱਜ ਤੱਕ ਕਦੀ ਜ਼ਿੰਦਗੀ 'ਚ। ਮੈਂ ਤਾਂ ਅਠਾਸੀ ਵਾਲੇ ਹੜ੍ਹ 'ਚ ਨਹੀਂ ਸੁਣਿਆ, ਤਰਾਨਵੇਂ ਵਾਲੇ 'ਚ ਨਹੀਂ ਸੁਣਿਆ, ਤੇਈ ਵਾਲੇ 'ਚ ਨਹੀਂ ਸੁਣਿਆ ਵੀ ਕਿਸੇ ਐਮਐਲਏ ਦੇ ਘਰ ਪਾਣੀ ਵੜ ਗਿਆ, ਕਿਸੇ ਮੰਤਰੀ ਦੇ ਘਰ ਪਾਣੀ ਵੜ ਗਿਆ, ਮੈਂ ਨਹੀਂ ਸੁਣਿਆ, ਕਿਉਂਕਿ ਇਹਨਾਂ ਦੇ ਜਿਹੜੇ ਘਰ ਘੁਰ ਨੇ ਉਹ ਸੇਫ ਸਾਈਡ ਨੇ।
ਹੂੰ
ਤੇ ਦੂਸਰੀ ਗੱਲ ਵੀ ਜੇ ਉਹਨਾਂ ਘਰਾਂ 'ਚ ਪਾਣੀ ਨਹੀਂ ਜਾਂਦਾ ਤਾਂ ਫਿਰ ਇਹ ਗੱਲ ਕਹਿਣੀ ਬੜੀ ਸੌਖੀ ਲੱਗਦੀ ਹੈ ਵੀ ਬਾਅਦ 'ਚ ਸਫਾਈ ਕਰਾ ਦਾਂਗੇ।
ਹੂੰ ਚਲੋ ਮੈਂ ਕਹਿੰਦਾ ਬਾਅਦ ਚ ਵੀ ਕਰਾ ਦੋਗੇ, ਉਹ ਬਾਅਦ ਕਦੋਂ ਆਏਗੀ?
ਕਿਉਂ ਕਰਾਓਗੇ ਬਾਅਦ 'ਚ, ਕਿਉਂ ਕਰਾਓਗੇ ਜਦੋਂ ਬਰਸਾਤਾਂ ਤੋਂ ਪਹਿਲਾਂ ਤੁਹਾਨੂੰ ਫੰਡ ਰਿਲੀਜ਼ ਹੁੰਦੇ ਨੇ? ਸਰਕਾਰਾਂ ਇਹ ਗੱਲ ਕਹਿੰਦੀਆਂ ਨੇ ਵੀ ਅਸੀਂ ਤਤਪਰ ਹਾਂ, ਫਲੱਡ ਕੰਟਰੋਲ ਰੂਮ ਬਣਾਏ ਆ, ਡੀਸੀ ਲਾਏ ਆ, ਕਲੈਕਟਰ ਜ਼ਿਲ੍ਹਿਆਂ 'ਚ ਲੱਗੇ ਆ।
ਤੁਸੀਂ ਕਹਿੰਦੇ ਹੋ ਫਲੱਡ ਕੰਟਰੋਲ ਰੂਮ ਲਾਏ ਆ, ਆ ਫਲੱਡ ਕੰਟਰੋਲ ਰੂਮ ਤੇ ਆਪਾਂ ਖੜੇ ਆ, ਅੰਦਰ ਦੇਖ ਲਓ ਜੇ ਕੋਈ ਮੁਲਾਜ਼ਮ ਬੈਠਾ ਹੋਵੇ, ਆਓ ਦਿਖਾ ਦਾਂ, ਜੇ ਇੱਕ ਵੀ ਮੁਲਾਜ਼ਮ ਹੋਵੇ ਉਰੇ।
ਦੇਖੋ
ਔਰ ਬਹਾਨਾ ਪਤਾ ਕੀ ਹੋਏਗਾ? ਬਾਈ ਜੀ ਰੋਟੀ ਖਾਣਗੇ ਜੇਈ ਸਾਹਿਬ, ਬਾਈ ਜੀ ਜੇਈ ਸਾਹਿਬ ਗੇੜਾ ਮਾਰਨਗੇ ਉੱਪਰ ਦੀ। ਯਾਰ ਕਿਹੜਾ ਉੱਪਰ ਦੀ ਗੇੜਾ, ਮੈਨੂੰ ਦੱਸੋ ਕਿਹੜਾ ਰੋਡ ਬਣਿਆ ਪਿਆ ਇੱਥੋਂ?
ਦੇਖੋ ਇਹ ਸਾਰਾ ਨਾ ਭੱਦਾ ਮਜ਼ਾਕ ਹੈ ਸਾਡੇ ਨਾਲ, ਠੀਕ ਹੈ। ਸਮਾਂ ਜਦੋਂ ਦੀ ਸਟੇਟ ਮੈਨੂੰ ਲੱਗਦਾ ਹੋਂਦ ਚ ਆਈ ਆ ਪੰਜਾਬੀਆਂ ਦੀ, ਉਹ ਪੋਰਸ ਤੋਂ ਬਾਅਦ, ਉਹ ਤੋਂ ਬਾਅਦ ਹੀ ਲੋਕਾਂ ਨੇ ਗਿਣੀ ਮਿੱਥੀਆਂ ਸਾਜ਼ਿਸ਼ਾਂ ਦੇ ਤਹਿਤ ਇਸ ਖਿੱਤੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਹੋਇਆ ਨਹੀਂ।
ਹੂੰ
ਇਹ ਕਿਤੇ ਉਸ ਰਹਿਬਰਾਂ ਦੀ, ਉਹ ਦਸ ਗੁਰੂਆਂ ਦੀ, ਉਹਨਾਂ ਅਕਾਲ ਪੁਰਖ ਦੀ ਮੇਰੇ ਖਿਆਲ ਕਿਰਪਾ ਰਹੀ ਹੈ ਇਸ ਪ੍ਰਿਥਵੀ ਤੇ ਜਿਹੜਾ ਸਮਾਪਤ ਨਹੀਂ ਹੋ ਰਿਹਾ।
ਚਲੋ ਮੈਂ ਗੱਲ ਤੁਹਾਡੀ ਫੇਰ ਕੱਟਣ ਕੱਟਦਾ ਗੱਲ, ਫੇਰ ਮੈਂ ਦੁਬਾਰਾ ਉਸ ਤੇ ਲਿਆਵਾਂਗਾ ਨੱਥ ਚੂੜੇ ਵਾਲੀ ਤੇ, ਵੀ ਕੀ ਉਸ 'ਚ ਵੀ ਸੱਚਾਈ ਹੈ? ਉਹ 'ਚ ਜੇ ਸੱਚਾਈ ਹੈ ਵੀ ਹੈ, ਉਹ ਬਾਅਦ 'ਚ ਕਿਉਂ ਚੜਾਇਆ ਜਾਂਦਾ ਹੈ?
ਦੇਖੋ ਦੇਖੋ ਮੈਂ ਇਸ ਗੱਲ ਤੇ ਵਿਸ਼ਵਾਸ ਕਰਦਾ, ਸਾਧੂ ਹਾਂ, ਠੀਕ ਹੈ, ਵੀ ਸੱਚ ਮੰਨ ਲਓ, ਸੱਚ ਸੱਚਾਈ ਹੈ, ਪਰ ਉਹਨਾਂ ਨੂੰ ਇਹ ਚਾਹੀਦਾ ਵੀ ਸਾਵਣ ਸ਼ੁਰੂ ਹੋਣ ਤੇ ਚੜਾ ਜਾ ਕਰਨ, ਗੱਲ ਮੁੱਕੀ।
ਮੈਂ ਕਹਿ ਰਿਹਾ ਸੱਚਾਈ ਹੈ। ਹਾਂ,
ਉਹਨਾਂ ਵਾਸਤੇ ਕਿੰਨੀ ਕੁ ਗੱਲ ਹੈ ਯਾਰ।
ਮੈਂ ਵੀ ਉਹਨਾਂ ਨੂੰ ਸਵਾਲ ਕੀਤਾ ਸੀਗਾ, ਮੈਂ ਵੀ ਉਹਨਾਂ ਨੂੰ ਸਵਾਲ ਕੀਤਾ ਸੀ, ਪਰ ਉਹ ਕਹਿੰਦੇ ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ ਟਾਈਮ ਟਾਈਮ ਤੇ।
ਜਿਹੜੇ ਦੋ ਵਾਰੀ ਮੁੱਖ ਮੰਤਰੀ ਰਹੇ ਨੇ, ਡਿਊਟੀ ਕਦੋਂ ਨਿਭਾਉਂਦੇ? ਜਦੋਂ ਲੋਕ ਡੁੱਬ ਜਾਂਦੇ ਨੇ।
ਹੂੰ
ਕਿ ਡਿਊਟੀ ਉਦੋਂ ਨਿਭਾਉਣ ਨੂੰ ਜੀ ਕਰਦਾ ਵੀ ਪਹਿਲਾਂ ਲੋਕ ਤੜਫ ਲੈਣ, ਲੋਕਾਂ ਦਾ ਨੁਕਸਾਨ ਹੋਲੇ ਲੱਖਾਂ ਦਾ, ਕਰੋੜਾਂ ਰੁਪਇਆਂ ਦਾ, ਫਿਰ ਅਸੀਂ ਜਾਵਾਂਗੇ ਯਾਰ, ਆਪਾਂ ਹੀਰੋ ਬਣਾਂਗੇ, ਲੋਕ ਸਾਨੂੰ ਆਓ ਭਗਤ ਕਰਨਗੇ ਤੇ ਅਸੀਂ ਆ ਕੇ ਉਹ ਨੱਥ ਚੂੜਾ ਚੜਾ ਜਾਂਗੇ। ਇਹ ਇਸ ਕੰਮ ਲਈ ਫਿਰ ਤਾਂ ਕੋਈ ਗੱਲਬਾਤ ਨਾ ਬਣੀ ਵੀ ਨੱਥ ਚੂੜਾ ਚੜਾਉਣ ਵਾਲੀ ਗੱਲ ਹੈ, ਫਿਰ ਪਹਿਲਾਂ ਚੜਾ ਲਓ, ਸਾਵਣ ਸ਼ੁਰੂ ਹੋਣ ਤੇ ਚੜਾ ਦੇਣਾ ਚਾਹੀਦਾ ਉਸ ਪਰਿਵਾਰ ਨੂੰ। ਜੇ ਉਹਨਾਂ ਦੀ ਗੱਲ ਮੰਨੀ ਜਾਂਦੀ ਹੈ, ਇਹ ਨਦੀ ਉਹਨਾਂ ਦੀ ਗੱਲ ਮੰਨਦੀ ਹੈ, ਤਾਂ ਫਿਰ ਉਹਨਾਂ ਨੂੰ ਸਟਾਰਟਿੰਗ ਦੇ ਵਿੱਚ ਹੀ ਚੜਾ ਦੇਣਾ ਚਾਹੀਦਾ।
ਘੱਗਰ ਦੇ ਹਾਲਾਤ ਦੇਖੇ ਤੁਸੀਂ? ਟਾਂਗਰੀ ਨਦੀ ਦੇ ਹਾਲਾਤ ਦੇਖ ਕੇ ਆਏ ਹੋ?
ਬਿਲਕੁਲ ਬੜੇ ਖਤਰਨਾਕ ਨੇ ਜੀ। ਮੈਂ ਹੁਣ ਵੀ ਉੱਥੇ ਹੀ ਚੱਲਿਆ, ਮੈਂ ਸਾਰੇ ਦੇਵੀਗੜ੍ਹ ਹਲਕੇ 'ਚ ਹੀ ਚੱਲਿਆ, ਉੱਧਰਲੇ ਪਾਸੇ ਉਸੇ ਬੈਲਟ 'ਚ ਚੱਲਿਆ, ਬੜੇ ਖਤਰਨਾਕ ਹਾਲਾਤ ਨੇ।
ਜਿਵੇਂ ਕੱਲ ਦੇਵੀਗੜ੍ਹ ਵਾਲੇ ਲਾਲੇ ਸਨੌਰ ਵਾਲੇ ਐਮਐਲਏਆਂ ਦਾ ਜਿਹੜਾ ਜ਼ਮੀਰ ਜਾਗੀ ਹੈ, ਪਟਿਆਲੇ ਦੇ ਹੋਰ ਐਮ ਐਲ ਏ ਦੀ ਵੀ ਜਾਗੇ ਵੀ ਇਹ ਯਾਰ ਕਰਾਓ।
ਮੈਂ ਤਾਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ, ਆਪਾਂ ਗੁਰੂ ਗੁਰੂ ਘਰ ਦੇ ਬਾਹਰ ਖੜੇ ਆ, ਵੀ ਜੇ ਦੋ ਐਮਐਲਏ ਦਾ ਜ਼ਮੀਰ ਜਾਗ ਸਕਦਾ ਬਾਨਵੇਂ ਚੋਂ, ਤਾਂ ਕਿਰਪਾ ਕਰਨ ਗੁਰੂ ਮਹਾਰਾਜ ਸੱਠ ਪੈਂਹਠ ਦਾ ਤਾਂ ਜਾਗੇ, ਉਹ ਵੀ ਪੰਜਾਬ ਦੇ ਨਾਲ ਖੜਨ, ਅੱਜ ਪੰਜਾਬ ਦੀ ਕਿਸਾਨੀ ਨਾਲ ਖੜਨ, ਪੰਜਾਬ ਦੀ ਜਵਾਨੀ ਨਾਲ ਖੜਨ।
ਹੂੰ ਹੂੰ ਹੂੰ
ਜਿੱਥੇ ਕਰੋੜਾਂ ਰੁਪਿਆਂ ਦੇ ਪਸ਼ੂ ਧਨ ਦਾ ਨੁਕਸਾਨ ਹੋਇਆ, ਜਿਹੜਾ ਜਾਨੀ ਨੁਕਸਾਨ ਹੋਇਆ ਉਹ ਅਜੇ ਸਰਕਾਰ ਲੁਕੋ ਰਹੀ ਆ, ਉਹ ਦਰਸਾ ਨਹੀਂ ਰਹੀ ਵੀ ਕਿੰਨਾ ਕੁ ਜਾਨੀ ਨੁਕਸਾਨ ਹੋਇਆ ਮਾਝੇ ਤੇ ਦੁਆਬੇ ਦੇ ਵਿੱਚ।
ਹੂੰ ਮਾਝੇ ਦੇ ਮਾਲਵੇ, ਮਾਝੇ ਦੁਆਬੇ 'ਚ।
ਜਿਨ੍ਹਾਂ ਘਰਾਂ ਦੇ ਜੀ ਗਏ ਨੇ ਉਹ ਹਜੇ ਤੱਕ ਕਿਤੇ ਵੀ ਪ੍ਰਕਾਸ਼ਿਤ ਨਹੀਂ ਕੀਤੇ ਜਾ ਰਹੇ।
ਇੱਕ ਗੱਲ ਹੋਰ ਦੇਖੋ ਆਪਣਾ ਪੰਡਿਤ ਜੀ, ਮਾਝੇ ਮਾਲਵੇ ਦੇ ਕਈ ਐਸੇ ਪਿੰਡ ਨੇ ਜਿਨ ਜਿਹੜੇ ਪਿੰਡਾਂ ਦੇ ਬਾਹਰ ਡੇਰੇ ਨੇ ਲੋਕਾਂ ਦੇ, ਲੋਕ ਡੇਰਿਆਂ ਤੇ ਆਪਣਾ ਬੈਠੇ ਨੇ, ਉਹਨਾਂ ਡੇਰਿਆਂ ਤੱਕ ਤਾਂ ਕੋਈ ਸਹੂਲਤ ਨਹੀਂ ਪਹੁੰਚ ਰਹੀ, ਉਹਨਾਂ ਡੇਰਿਆਂ ਤੱਕ ਕੋਈ ਕੋਈ ਬੰਦਾ ਜਿਹੜਾ ਪਹੁੰਚ ਰਿਹਾ।
ਬਾਬਾ ਜੀ, ਜਿਹੜਾ ਗਰਾਊਂਡ ਜ਼ੀਰੋ ਹੈ ਮਾਝੇ 'ਚ ਵੀ, ਉੱਥੇ ਅਜੇ ਤੱਕ ਨਾ ਸਰਕਾਰ ਦਾ ਕੋਈ ਨੁਮਾਇੰਦਾ ਪਹੁੰਚਿਆ, ਨਾ ਸਰਕਾਰ ਪਹੁੰਚੀ ਹੈ। ਸਿਰਫ ਫੋਟੋਆਂ ਖਿਚਾ ਕੇ ਪੰਜ ਚਾਰ ਪੈਕਟ ਸੁੱਟ ਕੇ ਆਪਣਾ ਕੰਮ ਸਾਰ ਕੇ ਲੋਕ ਚਲਾਈ ਜਾ ਰਹੇ ਆ।
ਹੂੰ
ਪਰ ਉੱਥੇ ਕੌਣ ਪਹੁੰਚਿਆ? ਜਿਹੜੇ ਕਾਰ ਸੇਵਾ ਵਾਲੇ ਬਾਬੇ ਆ।
ਹੂੰ
ਉੱਥੇ ਕੌਣ ਪਹੁੰਚਿਆ? ਪੰਜਾਬ ਦੀ ਸ਼੍ਰੋਮਣੀ ਕਮੇਟੀ। ਉੱਥੇ ਕੌਣ ਪਹੁੰਚਿਆ? ਜਥੇਬੰਦੀਆਂ, ਐਨ ਜੀ ਓ, ਉਹ ਲੋਕ ਪਹੁੰਚ ਰਹੇ ਆ। ਜਾਂ ਪੰਜਾਬੀ ਕਲਾਕਾਰ ਕੱਲ੍ਹ ਤੋਂ ਸ਼ੁਰੂ ਹੋਏ ਆ, ਲੱਖੇ ਸਿਧਾਣੇ ਹੋਰੀ ਲੱਗੇ ਹੋਏ ਆ, ਹੋਰ ਟੀਮਾਂ ਲੱਗੀਆਂ ਹੋਈਆਂ, ਇਹ ਲੋਕ ਪਹੁੰਚ ਰਹੇ ਆ ਉੱਥੇ। ਤੇ ਸਰਕਾਰ ਦਾ ਕੋਈ ਨੁਮਾਇੰਦਾ ਜਾਂ ਮੈਨੂੰ ਨਹੀਂ ਲੱਗਦਾ ਉਹ ਉੱਥੇ ਤੱਕ ਗਰਾਊਂਡ ਜ਼ੀਰੋ ਤੱਕ ਪਹੁੰਚਿਆ।
ਲੱਗਦਾ ਵੀ ਜਿਵੇਂ ਕਿਸੇ ਹੋਰ ਸਟੇਟ ਦੇ ਵਿੱਚ ਭਾਵੇਂ ਲਾ ਲਓ ਹਰਿਆਣੇ 'ਚ, ਦਿੱਲੀ, ਯੂਪੀ, ਬਿਹਾਰ, ਇਸ ਏਰੀਏ ਜਦੋਂ ਕਦੇ ਪਾਣੀ ਆਉਂਦਾ ਤਾਂ ਸਾਡੇ ਵਾਲੇ ਇੱਥੋਂ ਟਰਾਲੀਆਂ, ਟਰੈਕਟਰ, ਇਹ ਕਰ ਉਹ ਕਰ, ਮਤਲਬ ਭੱਜ ਲੈਂਦੇ ਆ ਆਪਾਂ, ਪਰ ਸਾਡੇ ਵੱਲ ਨੂੰ ਤਾਂ ਕੋਈ ਨਹੀਂ ਆਇਆ।
ਵੱਡੀ ਗੱਲ ਹੈ, ਤੁਸੀਂ ਬਹੁਤ ਵੱਡਾ ਸਵਾਲ ਕਰਿਆ। ਸੁਣੋ, ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਦਾ, ਅਸੀਂ ਜਾਈਏ ਜਾਂ ਨਾ ਜਾਈਏ, ਚਲੋ ਅਸੀਂ ਆਪਣੇ ਘਰਾਂ ਜੋਗੇ ਹੈਗੇ ਆ, ਸਾਡੇ ਕੋਲ ਕੋਈ ਚਾਹੇ ਨਾ ਵੀ ਆਏ, ਪੰਜਾਬੀ ਇੰਨੇ ਜੋਗੇ ਹੈਗੇ ਆ ਵੀ ਜੇ ਗਵਾਂਢ 'ਚ ਕਿਤੇ ਕਿਸੇ ਦੀ ਡੈਥ ਹੋ ਗਈ ਜਾਂ ਕੋਈ ਮਾੜਾ ਕੰਮ ਕੰਮ ਹੋ ਗਿਆ ਤਾਂ ਅਸੀਂ ਆਪਣੇ ਸਾਥੀਆਂ ਨੂੰ ਸੰਭਾਲਣ ਜੋਗੇ ਤੇ ਨਿਭਣ ਜੋਗੇ ਹੈਗੇ ਆ।
ਹੂੰ
ਅਸੀਂ ਜਾ ਕੇ ਤਾਇਆਂ ਚਾਚਿਆਂ ਦਾ ਵੀ ਕਰ ਆਉਂਦੇ ਆ, ਹਨਾ, ਦੂਜੀਆਂ ਸਟੇਟਾਂ 'ਚ ਵੀ ਚਲੇ ਜਾਂਦੇ ਆ।
ਹੂੰ
ਪਰ ਮੈਨੂੰ ਇੱਕ ਗੱਲ ਤੇ ਬੜਾ ਦੁੱਖ ਹੈ, ਜਦੋਂ ਬਿਹਾਰ 'ਚ ਹੜ੍ਹ ਆਉਂਦੇ ਆ, ਜਦੋਂ ਅਸਾਮ 'ਚ ਹੜ੍ਹ ਆਉਂਦੇ ਆ, ਜਦੋਂ ਕਿਤੇ ਬੰਗਾਲ 'ਚ ਹੜ੍ਹ ਆਉਂਦੇ ਆ, ਉਦੋਂ ਰਾਸ਼ਟਰ ਪੱਧਰ ਦੀ ਜਿਹੜੀ ਸਰਕਾਰ ਹੈ ਦੇਸ਼ ਦੀ, ਉਹ ਮੂੰਹ ਖੋਲ ਦਿੰਦੀ ਆ ਖਜ਼ਾਨਿਆਂ ਦੇ, ਉਹ ਉੱਥੇ ਟੀਮਾਂ ਭੇਜ ਦਿੰਦੀ ਆ, ਆਰਮੀ ਭੇਜ ਦਿੰਦੀ ਆ, ਹਰ ਤਰੀਕੇ ਨਾਲ ਬਚਾਣ ਕਰਨ ਦੀ ਕੋਸ਼ਿਸ਼ ਕਰਦੀ ਹੈ।
ਹੂੰ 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 ਐਨ ਡੀ ਆਰ ਐਫ।
ਪੰਜਾਬ ਵਾਰੀ ਮਤਰਈ ਮਾਂ ਵਾਲਾ ਸਲੂਕ ਕਿਉਂ ਕਰਦੇ ਹੋ? ਪੰਜਾਬ ਨੇ ਇਹੋ ਜਿਹਾ ਕੀ ਵਿਗਾੜਿਆ, ਦੱਸ ਤਾਂ ਦਿਓ। ਫਿਰ ਸਾਨੂੰ ਮਜਬੂਰੀ 'ਚ ਕੁਝ ਹੋਰ ਕਹਿਣਾ ਪਏਗਾ, ਫਿਰ ਉਹ ਕਹਾਂਗਾ ਤੇ ਭਾਂਬੜ ਮੱਚ ਜਾਣਗੇ ਪੰਜਾਬ 'ਚ, ਫਿਰ ਲੋਕਾਂ ਨੇ ਬੜਾ ਕੁ ਕਰਨਾ ਵੀ ਇੱਕ ਸਨਾਤਨੀ ਹਿੰਦੂ ਬਾਬਾ ਹੋ ਕੇ ਵੀ ਇਹ ਗੱਲ ਹੋਰ ਪਾਸੇ ਲੈ ਗਿਆ। ਇਹ ਜਿਹੜਾ ਮਤਰਈ ਮਾਂ ਵਾਲਾ ਸਲੂਕ ਆ, ਜਦੋਂ ਮਾਂ ਕਰਦੀ ਰਹਿੰਦੀ ਹੈ ਤਾਂ ਫਿਰ ਪੁੱਤ ਨੂੰ ਵੱਖਰਾ ਹੋਣਾ ਪੈਂਦਾ।
ਨਹੀਂ ਨਹੀਂ, ਉਹ ਤਾਂ ਗੱਲ ਠੀਕ ਹੈ। ਤੁਹਾਨੂੰ ਲੱਗਦਾ ਵੀ ਜਿਵੇਂ ਆਪਾਂ ਵੀ ਪਰਸਨਲ ਕਹਿ ਰਹੇ ਆ, ਆਪਣੇ ਪੰਜਾਬ ਦੀ ਐਨ ਜੀ ਓ ਜਥੇਬੰਦੀਆਂ ਤੁਰ ਪੈਂਦੀਆਂ ਨੇ ਸਾਰਾ ਸਮਾਨ ਲੈ ਕੇ, ਮੈਂ ਤਾਂ ਪੰਜਾਬੀ 'ਚ ਕਹਿੰਦਾ ਵੀ ਆਪਾਂ ਸਾਰੇ ਹੀ ਹੋ ਜਾਂਦੇ ਉੱਧਰ ਨੂੰ।
ਅਸੀਂ ਤਾਂ ਤੁਰਦੇ ਆ, ਮੈਂ ਤਾਂ ਕਹਿ ਰਿਹਾ ਸਾਨੂੰ ਕਿਸੇ ਦੀ ਲੋੜ ਨਹੀਂ ਪੰਜਾਬ 'ਚ ਵੀ, ਅਸੀਂ ਸੰਭਾਲ ਲਾਂਗੇ। ਪੰਜਾਬ ਸੰਭਾਲ ਰਹੇ ਨੇ ਨਾ ਲੋਕ, ਉਹੀ ਭਾਈਚਾਰਾ ਸੰਭਾਲ ਰਿਹਾ ਸਾਡਾ ਹੀ।
ਹੂੰ
ਜਿਹੜੇ ਜ਼ਿਲ੍ਹਿਆਂ 'ਚ ਨਹੀਂ ਪਾਣੀ ਆਇਆ ਉਹ ਜ਼ਿਲ੍ਹਿਆਂ ਵਾਲੇ ਉੱਥੇ ਪਹੁੰਚ ਗਏ, ਉਹ ਪਿੰਡਾਂ ਵਾਲੇ ਉੱਥੇ ਪਹੁੰਚ ਗਏ, ਸੰਭਾਲ ਲਿਆ, ਸਾਰਾ ਕੰਮ ਹੋ ਗਿਆ।
ਬਿਲਕੁਲ।
ਮੈਂ ਤਾਂ ਯਾਰ ਸਰਕਾਰਾਂ ਦੀ ਗੱਲ ਕਰਦਾ, ਸਰਕਾਰਾਂ ਸਾਡੇ ਨਾਲ ਮਤਰਈ ਮਾਂ ਵਾਲਾ ਸਲੂਕ ਕਿਉਂ ਕਰਦੀਆਂ ਨੇ? ਸਰਕਾਰਾਂ ਕਿਉਂ ਨਹੀਂ ਆਉਂਦੀਆਂ ਜੇ ਅਸਾਮ 'ਚ ਹੜ੍ਹ ਆ ਜੇ?
ਲੱਗਦਾ ਕੇਂਦਰ ਨੇ ਕਿਹਾ ਜਿਵੇਂ ਛੇ ਸੌ ਕਰੋੜ ਦਾ ਪੈਕੇਜ ਹੈ, ਦੋ ਸੌ ਨੱਬੇ ਕਰੋੜ ਅਸੀਂ ਦੇਣ ਲੱਗੇ ਆ।
ਕਿੱਥੇ ਆ ਉਹ?
ਜਾਖੜ ਸਾਹਿਬ ਕਹਿ ਰਹੇ ਮੈਂ ਲੈ ਕੇ, ਜਾਖੜ ਸਾਹਿਬ ਕਹਿ ਰਹੇ।
ਕਿੱਥੇ ਐ? ਜਾਖੜ ਸਾਹਿਬ ਨੂੰ ਕਹੋ ਤਰਪਾਲਾਂ ਲੈ ਕੇ ਪਹੁੰਚੋ ਲੋਕਾਂ ਕੋਲ।
ਦੋ ਸੌ ਨੱਬੇ ਕਰੋੜ ਫੇਰ ਲੈ ਕੇ ਪਹੁੰਚ ਜੀ। ਪਹਿਲਾਂ ਕਾਂਗਰਸ 'ਚ ਵੀ ਰਹੇ ਹੋ ਮਹਾਰਾਜ, ਹੁਣ ਇਹਨਾਂ 'ਚ ਵੀ ਰਹੇ ਹੋ। ਸਾਰੀਆਂ ਜਿਹੜੇ ਲੋਲੀਪੌਪ ਨੇ ਦੇਣੇ ਬੰਦ ਕਰ ਦਿਓ, ਕਿਰਪਾ ਕਰਕੇ ਪੰਜਾਬੀਆਂ ਨੂੰ ਜੀ ਲੈਣ ਦਿਓ। ਤਰਪਾਲਾਂ ਲੈ ਕੇ ਪਹੁੰਚ ਜਾਓ, ਉਹਨਾਂ ਦਾ ਚਾਰਾ ਲੈ ਕੇ ਪਹੁੰਚ ਜਾਓ।
ਕੈਪਟਨ ਸਾਹਿਬ ਕੈਪਟਨ ਸਾਹਿਬ ਕਹਿ ਲਈਏ ਵੀ ਕੈਪਟਨ ਸਾਹਿਬ ਇਸ ਟਾਈਮ ਸਭ ਤੋਂ ਵੱਡੇ ਲੀਡਰ ਨੇ ਭਾਜਪਾ ਦੇ, ਤੇ ਜੇ ਇਹ ਜੇ ਲੀਡਰਾਂ ਨੂੰ ਹੁਣ ਕੇਂਦਰ ਨੂੰ ਕਹਿਣ ਚ ਕਹਿਣਾ ਨਹੀਂ ਚਾਹੀਦਾ ਯਾਰ ਸਾਡੇ ਪੰਜਾਬ ਦਾ ਆਹ ਹਾਲ ਹੈ?
ਜਿੱਥੇ ਜਿਹਦੀ ਵੀ ਕੇਂਦਰ ਦੀ ਸਰਕਾਰ ਹੁੰਦੀ ਹੈ, ਚਾਹੇ ਕਿਸੇ ਪਾਰਟੀ ਦੀ ਹੋਏ, ਉਹ ਕਦੀ ਵੀ ਸਟੇਟ ਪੱਧਰ ਤੇ ਆਪਣੇ ਲੋਕਾਂ ਨੂੰ ਸਾਹ ਨਹੀਂ ਕੱਢਣ ਦਿੰਦੀ, ਆਪਣੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੂੰ ਕੱਢਣ ਸਾਹ ਨਹੀਂ ਕੱਢਣ ਦਿੰਦੇ। ਉਹ ਆਪਣੀ ਅਫਸਰਸ਼ਾਹੀ ਦੇ ਬਣਾਏ ਹੋਏ ਰੂਲ ਰੈਗੂਲੇਸ਼ਨ ਦੇ ਹਿਸਾਬ ਨਾਲ ਹੀ ਜਿਹੜਾ ਪੁਆਇੰਟ ਵੀ ਉਹ ਕਰਦੇ ਨੇ ਤੇ ਉਸੇ ਹਿਸਾਬ ਨਾਲ ਹੀ ਉਹ ਅਗਲਾ ਕੰਮ ਚਲਾ ਕੇ ਰੱਖਦੇ ਨੇ।
ਪਟਿਆਲੇ ਦੀ ਇੱਕ ਵਾਰ ਤਸਵੀਰ ਦਿਖਾ ਦਿਆਂ, ਇਹ ਬੂਟੀ ਕਦੋਂ ਸਾਫ਼ ਹੋਏਗੀ? ਮਾੜਾ ਜਿਹਾ ਇਹਦੇ ਵੱਲ ਦੱਸ ਦਿਓ ਇੱਕ ਵਾਰ ਇਸ਼ਾਰਾ ਮਾਰ ਕੇ।
ਮੈਨੂੰ ਤਾਂ ਨਹੀਂ ਲੱਗਦਾ, ਮੈਂ ਬਿਆਲੀ ਸਾਲਾਂ ਦਾ ਹੋ ਗਿਆ, ਵੀ ਕੋਈ ਸਰਕਾਰ ਇਹਦੀ ਸਫਾਈ ਕਰਾਉਣ 'ਚ ਸਫਲ ਹੋਈ ਹੈ।
ਹੂੰ
ਜੇ ਮੈਨੂੰ ਲੱਗਦਾ ਵੀ ਕਿਸੇ ਕਾਰ ਸੇਵਾ ਵਾਲੇ ਬਾਬਿਆਂ ਨੂੰ ਦੇ ਦਿੱਤੀ ਜਾਏ ਨਦੀ ਵੀ ਲਓ ਸਫਾਈ ਕਰਾ ਦਿਓ, ਨਾਲੇ ਇਹਨੂੰ ਦਸ ਦਸ ਵੀਹ ਵੀਹ ਫੁੱਟ ਡੂੰਘੀ ਕਰ ਦੇਣਗੇ ਤੇ ਨਾਲੇ ਇਹਨੂੰ ਪੰਜਾਂ ਚਾਰਾਂ ਦਿਨਾਂ 'ਚ ਹੀ ਸਾਫ਼ ਕਰਕੇ ਐਨ ਸਿਰੇ ਲਾ ਦੇਣਗੇ।
ਦੋ ਘੰਟੇ
ਸਰਕਾਰ ਇੱਕ ਵਾਰੀ ਹੱਥ ਖੜੇ ਕਰਕੇ ਕਿਸੇ ਨਾ ਕਿਸੇ ਐਨ ਜੀ ਓ ਨੂੰ ਜਾਂ ਬਾਬਿਆਂ ਨੂੰ ਸੰਭਾ ਦੇ ਵੀ ਅਸੀਂ ਭਾਈ ਨਿਸ਼ਕਾਮ ਹੋ ਚੁੱਕੇ ਹਾਂ, ਸਾਡੇ ਕੋਲ ਕੋਈ ਕੰਮ ਨਹੀਂ, ਅਸੀਂ ਨਹੀਂ ਕੰਮ ਕਰ ਸਕਦੇ ਤੇ ਸਾਡੇ ਵੱਸ ਦਾ ਰੋਗ ਨਹੀਂ, ਇਹ ਲੋਕੀ ਆਪ ਸਫਾਈ ਕਰ ਲੈਣ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਗੱਲਬਾਤ ਕਰਨ ਦੇ ਲਈ। ਔਰ ਇਸ ਸਮੇਂ ਸਿਰਫ ਇੱਕੋ ਹੀ ਜਿਹੜੀ ਅਪੀਲ ਹੈ, ਇੱਕੋ ਹੀ ਆਵਾਜ਼ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਉਸ ਪਰਮਪਿਤਾ ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ ਕਿ ਜਿਹੜੀ ਵਿਪਤਾ ਇਸ ਸਮੇਂ ਪੰਜਾਬ ਦੇ ਉੱਤੇ ਪਈ ਹੋਈ ਹੈ, ਇਹਦੇ ਦੇ ਉੱਤੇ ਹੁਣ ਆਪਣਾ ਉਹ ਮਿਹਰ ਭਰਿਆ ਹੱਥ ਰੱਖਣ। ਕੈਮਰਾ ਪਰਸਨ ਨਿਸ਼ਾਨ ਸਿੰਘ ਦੇ ਨਾਲ Parvinder Singh Chadha, S M T V Punjab.